ਦਾਈ ਮਾਂ ਕਹਿੰਦੀ ਆ, ਮਾਲਕ, ਦੋ ਜੁੜਵਾ ਬੱਚੇ ਹੋਏ ਆ, ਇੱਕ ਮੁੰਡਾ ਤੇ ਇੱਕ ਕੁੜੀ। ਸੱਚ ਕਹਿ ਰਹੀ ਆ ਦਾਈ ਮਾਂ, ਮੇਰੇ ਦੋ ਦੋ ਬੱਚੇ ਹੋਏ? ਪ੍ਰਤਾਪ ਸਿੰਘ ਖੁਸ਼ ਹੁੰਦੇ ਹੋਏ ਕਹਿੰਦੇ ਆ, ਹਾਂ ਮਾਲਕ, ਸਹੀ ਕਹਿ ਰਹੀ ਆ, ਜੇਕਰ ਯਕੀਨ ਨਹੀਂ ਤਾਂ ਖੁਦ ਹੀ ਚੱਲ ਕੇ ਦੇਖ ਲਵੋ। ਦਾਈ ਮਾਂ ਅੰਦਰ ਵੱਲ ਇਸ਼ਾਰਾ ਕਰਦੇ ਹੋਏ ਕਹਿੰਦੀ ਆ, ਨਹੀਂ ਨਹੀਂ ਦਾਈ ਮਾਂ, ਮੈਨੂੰ ਯਕੀਨ ਆ ਤੁਹਾਡੇ ਤੇ। ਰੱਬ ਦਾ ਲੱਖ ਲੱਖ ਸ਼ੁਕਰ ਆ ਕਿ ਸਾਡੇ ਘਰ ਲਕਸ਼ਮੀ ਵੀ ਭੇਜ ਦਿੱਤੀ। ਕਹਿੰਦੇ ਪ੍ਰਤਾਪ ਸਿੰਘ ਦੀਆਂ ਅੱਖਾਂ ਭਰ ਆਉਂਦੀਆਂ। ਮਾਲਕ, ਖੁਸ਼ੀ ਦੇ ਮੌਕੇ ਤੇ ਤੁਹਾਡੀਆਂ ਅੱਖਾਂ 'ਚ ਹੰਝੂ? ਦਾਈ ਮਾਂ ਹੈਰਾਨੀ ਨਾਲ ਪੁੱਛਦੀ ਆ। ਨਹੀਂ ਨਹੀਂ ਦਾਈ ਮਾਂ, ਇਹ ਤਾਂ ਖੁਸ਼ੀ ਦੇ ਹੰਝੂ ਆ। ਮੈਂ ਤਾਂ ਉਮੀਦ ਹੀ ਛੱਡ ਬੈਠਾ ਸੀ ਕਿ ਮੈਂ ਕਦੇ ਪਿਓ ਬਣਾਂਗਾ, ਮੈਨੂੰ ਵੀ ਸੰਤਾਨ ਦਾ ਸੁੱਖ ਮਿਲੇਗਾ, ਪਰ ਰੱਬ ਦੀ ਮਹਿਮਾ ਤਾਂ ਦੇਖੋ, ਇੱਕ ਨਹੀਂ ਦੋ ਦੋ ਬੱਚੇ ਮੈਨੂੰ ਦੇ ਦਿੱਤੇ। ਪ੍ਰਤਾਪ ਸਿੰਘ ਪਿੰਡ ਦੇ ਬਹੁਤ ਵੱਡੇ ਜ਼ਿਮੀਂਦਾਰ ਹਨ। ਪੂਰਾ ਪਿੰਡ ਪ੍ਰਤਾਪ ਸਿੰਘ ਨੂੰ ਮਾਲਕ ਕਹਿ ਕੇ ਬੁਲਾਉਂਦਾ। ਪ੍ਰਤਾਪ ਸਿੰਘ ਜਿੰਨੇ ਵੀ ਵੱਡੇ ਜ਼ਿਮੀਂਦਾਰ ਹਨ, ਓਨਾ ਹੀ ਵੱਡਾ ਉਹਨਾਂ ਦਾ ਦਿਲ। ਉਹਨਾਂ ਦੇ ਹੁੰਦੇ ਹੋਏ ਉਸ ਪਿੰਡ ਵਿੱਚ ਕੋਈ ਵੀ ਦੁਖੀ ਨਹੀਂ ਰਹਿ ਸਕਦਾ ਸੀ ਤੇ ਨਾ ਹੀ ਕਦੇ ਕੋਈ ਔਖਾ। ਪ੍ਰਤਾਪ ਸਿੰਘ ਪਿੰਡ ਦੇ ਹਰ ਇੱਕ ਇਨਸਾਨ ਦੀ ਜ਼ਰੂਰਤ ਨੂੰ ਪੂਰਾ ਕਰਦੇ ਤੇ ਪਿੰਡ ਵਾਲਿਆਂ ਦੀ ਖੁਸ਼ੀ ਦੇ ਲਈ ਹਰ ਪ੍ਰਯਾਸ। ਪਿੰਡ ਵਾਲਿਆਂ ਨਾਲ ਜਿੰਨਾ ਪਿਆਰ ਪ੍ਰਤਾਪ ਸਿੰਘ ਜੀ ਕਰਦੇ ਸੀ, ਓਨਾ ਹੀ ਪਿਆਰ ਪਿੰਡ ਵਾਲੇ ਵੀ ਆਪਣੇ ਮਾਲਕ ਪ੍ਰਤਾਪ ਸਿੰਘ ਨਾਲ ਕਰਦੇ ਸੀ। ਪ੍ਰਤਾਪ ਸਿੰਘ ਦੇ ਵਿਆਹ ਨੂੰ ਕਰੀਬ ਪੰਦਰਾਂ ਸਾਲ ਹੋ ਗਏ ਸੀ ਕਿ ਇੱਕ ਵੀ ਬੱਚਾ ਨਹੀਂ ਹੋਇਆ ਸੀ, ਜਿਸ ਦੇ ਕਾਰਨ ਪ੍ਰਤਾਪ ਸਿੰਘ ਦੇ ਨਾਲ ਹੀ ਪੂਰੇ ਪਿੰਡ ਵਾਲੇ ਪਰੇਸ਼ਾਨ ਸੀ। ਪ੍ਰਤਾਪ ਸਿੰਘ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ, ਇਸ ਲਈ ਉਹ ਦੂਜਾ ਵਿਆਹ ਨਹੀਂ ਕਰਨਾ ਚਾਹੁੰਦਾ ਸੀ। ਕਈ ਜਗ੍ਹਾ ਸੁੱਖਾਂ ਸੁੱਖਣ ਤੋਂ ਬਾਅਦ, ਇਲਾਜ ਕਰਵਾਉਣ ਤੋਂ ਬਾਅਦ ਅੱਜ ਜਾ ਕੇ ਪ੍ਰਤਾਪ ਸਿੰਘ ਦੇ ਘਰ ਖੁਸ਼ੀ ਆਈ ਸੀ, ਉਹ ਵੀ ਇੱਕ ਨਹੀਂ ਦੋ ਦੋ ਬੱਚਿਆਂ ਦੀ। ਅੱਜ ਪ੍ਰਤਾਪ ਸਿੰਘ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਆਖਰ ਖੁਸ਼ ਵੀ ਕਿਉਂ ਨਾ ਹੋਣਗੇ, ਇੰਨੇ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਅੱਜ ਫਲ ਜੋ ਮਿਲਿਆ। ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ ਮਾਲਕ, ਪੂਰੇ ਪਿੰਡ ਦੀਆਂ ਦੁਆਵਾਂ ਤੁਹਾਡੇ ਨਾਲ ਸੀ। ਦਾਈ ਮਾਂ ਕਹਿੰਦੀ ਆ, ਹਾਂ ਦਾਈ ਮਾਂ, ਸਹੀ ਕਹਿ ਰਹੇ ਹੋ ਤੁਸੀਂ। ਇਹ ਸਭ ਛੱਡੋ ਮਾਲਕ ਤੇ ਜਲਦੀ ਹੀ ਮੇਰੀ ਬਖਸ਼ੀਸ਼ ਕੱਢੋ, ਇੰਨੀ ਵੱਡੀ ਖੁਸ਼ਖਬਰੀ ਜਦੋਂ ਦਿੱਤੀ ਆ। ਦਾਈ ਮਾਂ ਆਪਣਾ ਹੱਥ ਅੱਗੇ ਕਰਦੇ ਹੋਏ ਕਹਿੰਦੀ ਆ, ਦਾਈ ਮਾਂ, ਤੁਸੀਂ ਸਿਰਫ ਬਖਸ਼ੀਸ਼ ਦੀ ਗੱਲ ਕਰਦੇ ਹੋ, ਮੈਂ ਤਾਂ ਪੂਰੇ ਪਿੰਡ ਦੇ ਨਾਲ ਇਹ ਖੁਸ਼ੀ ਮਨਾਉਣਾ ਚਾਹੁੰਦਾ ਹਾਂ। ਜਾਓ ਦਾਈ ਮਾਂ, ਪੂਰੇ ਪਿੰਡ 'ਚ ਦੱਸ ਦੇਵੋ ਪ੍ਰਤਾਪ ਸਿੰਘ ਪਿਓ ਬਣ ਗਿਆ, ਉਹ ਵੀ ਦੋ ਦੋ ਬੱਚਿਆਂ ਦਾ। ਪੂਰੇ ਪਿੰਡ 'ਚ ਮਠਿਆਈ ਵੰਡ ਦੇਵੋ, ਪੂਰੇ ਪਿੰਡ ਵਿੱਚ ਜਸ਼ਨ ਹੋਣਾ ਚਾਹੀਦਾ ਦਾਈ ਮਾਂ। ਪ੍ਰਤਾਪ ਸਿੰਘ ਦਾਈ ਮਾਂ ਦੇ ਹੱਥ 'ਚ ਕੁਝ ਪੈਸੇ ਦਿੰਦੇ ਹੋਏ ਕਹਿੰਦੇ ਆ, ਸਦਾ ਸੁਖੀ ਰਹੋ ਮਾਲਕ, ਮਾਂ ਲਕਸ਼ਮੀ ਦੀ ਕਿਰਪਾ ਸਦਾ ਤੁਹਾਡੇ ਤੇ ਬਣੀ ਰਹੇ। ਮਾਂ ਪ੍ਰਤਾਪ ਸਿੰਘ ਨੂੰ ਆਸ਼ੀਰਵਾਦ ਦਿੰਦੇ ਹੋਏ ਕਹਿੰਦੇ ਨੇ, ਬਸ ਦਾਈ ਮਾਂ, ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਤੇ ਪਿਆਰ ਇੱਦਾਂ ਹੀ ਬਣਿਆ ਰਹੇ। ਪ੍ਰਤਾਪ ਸਿੰਘ ਕਹਿੰਦੇ ਹਨ, ਹੁਣ ਬਸ ਵੀ ਕਰੋ ਮਾਲਕ, ਹੁਣ ਜਾ ਕੇ ਆਪਣੇ ਬੱਚਿਆਂ ਨੂੰ ਵੀ ਤਾਂ ਮਿਲ ਲਵੋ, ਮਾਲਕਣ ਤੁਹਾਡਾ ਇੰਤਜ਼ਾਰ ਕਰ ਰਹੀ ਹੋਵੇਗੀ। ਹਾਂ ਦਾਈ ਮਾਂ, ਮੈਂ ਤਾਂ ਭੁੱਲ ਹੀ ਗਿਆ ਸੀ। ਇੰਨਾ ਬੋਲਦੇ ਪ੍ਰਤਾਪ ਸਿੰਘ ਆਪਣੇ ਕਮਰੇ ਵੱਲ ਜਾਂਦੇ ਆ। ਪ੍ਰਤਾਪ ਸਿੰਘ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ।
ਅੱਜ ਪੰਦਰਾਂ ਸਾਲ ਬਾਅਦ ਇੰਨੀ ਵੱਡੀ ਖੁਸ਼ੀ ਜੋ ਮਿਲੀ ਸੀ। ਪ੍ਰਤਾਪ ਸਿੰਘ ਤੇਜ਼ੀ ਨਾਲ ਆਪਣੇ ਕਮਰੇ ਦੇ ਵੱਲ ਵਧ ਰਹੇ ਹੁੰਦੇ ਆ ਕਿ ਜਾਣ ਦੇ ਰਸਤੇ 'ਚ ਜਿੰਨੇ ਵੀ ਨੌਕਰ ਮਿਲ ਰਹੇ ਸੀ, ਸਾਰਿਆਂ ਨੂੰ ਮੂੰਹੋਂ ਮੰਗੀ ਬਖਸ਼ੀਸ਼ ਦੇ ਰਹੇ ਸੀ। ਪ੍ਰਤਾਪ ਸਿੰਘ ਦਾ ਘਰ ਵੀ ਇੰਨਾ ਵੱਡਾ ਸੀ ਕਿ ਹੋਵੇ ਵੀ ਕਿਉਂ ਨਾ, ਪਿੰਡ ਦੇ ਸਭ ਤੋਂ ਵੱਡੇ ਜ਼ਿਮੀਂਦਾਰ ਸੀ। ਮੇਰਾ ਬੱਚਾ, ਮੇਰਾ ਰਾਜਕੁਮਾਰ ਤੇ ਮੇਰੀ ਰਾਜਕੁਮਾਰੀ ਕਿੱਦਾਂ ਮੇਰਾ ਬੱਚਾ, ਪ੍ਰਤਾਪ ਸਿੰਘ ਕਮਰੇ ਦੇ ਅੰਦਰ ਜਾਂਦੇ ਹੀ ਝੂਲ ਰਹੇ ਬੱਚਿਆਂ ਨੂੰ ਬੁਲਾਉਂਦੇ ਹੋਏ ਕਹਿੰਦੇ ਆ। ਮੈਂ ਕਹਿੰਦੀ ਸੀ ਨਾ ਤੁਹਾਨੂੰ ਰੱਬ ਦੇ ਘਰ ਦੇਰ ਆ ਅੰਧੇਰ ਨੀ। ਪ੍ਰਤਾਪ ਸਿੰਘ ਦੀ ਪਤਨੀ ਦੇਵਿਕਾ ਕਹਿੰਦੀ ਰਹਿੰਦੀ ਆ ਕਿ ਤੂੰ ਸਹੀ ਕਹਿ ਰਹੀ ਆਂ, ਰੱਬ ਨੇ ਸਾਡੀ ਸੁਣ ਲਈ ਤੇ ਸਾਨੂੰ ਇੱਕ ਨਹੀਂ ਦੋ ਦੋ ਸੰਤਾਨ ਦੇ ਦਿੱਤੀਆਂ। ਪ੍ਰਤਾਪ ਸਿੰਘ ਬੱਚੇ ਨੂੰ ਗੋਦ 'ਚ ਚੁੱਕਦੇ ਹੋਏ ਕਹਿੰਦੇ ਆ, ਤੁਸੀਂ ਤਾਂ ਹਿੰਮਤ ਹਾਰ ਬੈਠੇ ਸੀ, ਪਰ ਮੈਂ ਕਹਿੰਦੀ ਸੀ ਨਾ ਤੁਹਾਨੂੰ ਸਾਡਾ ਵੀ ਆਪਣਾ ਬੱਚਾ ਹੋਵੇਗਾ, ਪਰ ਤੁਸੀਂ ਸੀ ਜੋ ਹਾਰ ਮੰਨ ਰਹੇ ਸੀ। ਦੇਵਿਕਾ ਮੁਸਕਰਾਉਂਦੇ ਹੋਏ ਕਹਿੰਦੀ ਆ, ਸਹੀ ਕਿਹਾ ਤੂੰ। ਅੱਛਾ ਦੇਵਿਕਾ, ਇਹ ਦੇਖ ਮੇਰੀ ਧੀ ਦਾ ਨੱਕ ਬਿਲਕੁਲ ਮੇਰੇ ਤੇ ਗਿਆ। ਪ੍ਰਤਾਪ ਸਿੰਘ ਬੱਚੇ ਨੂੰ ਗੋਦ 'ਚ ਚੁੱਕਦੇ ਹੋਏ ਕਹਿੰਦੇ ਆ, ਵਾਹ ਜੀ ਵਾਹ, ਧੀ ਮੇਰੀ ਤੇ ਨੱਕ ਗਿਆ ਤੇਰੇ ਤੇ। ਦੇਵਿਕਾ ਮੂੰਹ ਬਣਾਉਂਦੇ ਹੋਏ ਕਹਿੰਦੀ ਆ, ਮੇਰੀ ਰਾਣੀ ਨਾਰਾਜ਼ ਕਿਉਂ ਹੋ ਰਹੀ ਆ? ਪ੍ਰਤਾਪ ਸਿੰਘ ਦੇਵਿਕਾ ਦੇ ਕੋਲ ਬੈਠਦੇ ਹੋਏ ਕਹਿੰਦਾ, ਹਟੋ ਜੀ, ਤੁਹਾਨੂੰ ਥੋੜ੍ਹੀ ਜਿਹੀ ਵੀ ਸ਼ਰਮ ਆਉਣੀ ਆਉਂਦੀ ਆ ਕਿ ਨਹੀਂ? ਹੁਣ ਤਾਂ ਦੋ ਦੋ ਬੱਚਿਆਂ ਦੇ ਪਿਓ ਬਣ ਗਏ ਹੋ। ਦੇਵਿਕਾ ਥੋੜ੍ਹਾ ਸ਼ਰਮਾਉਂਦੇ ਹੋਏ ਕਹਿੰਦੀ ਆ, ਕਿਉਂ ਹਟਾਂ, ਕੀ ਤੂੰ ਮੇਰੀ ਰਾਣੀ ਨਹੀਂ? ਪ੍ਰਤਾਪ ਸਿੰਘ ਹੱਸਦੇ ਹੋਏ ਕਹਿੰਦਾ, ਜਾਓ ਜੀ ਤੁਸੀਂ ਬਾਹਰ ਦੇਖੋ। ਦੇਵਿਕਾ ਬੱਚੇ ਨੂੰ ਆਪਣੀ ਗੋਦ 'ਚ ਲੈਂਦੇ ਹੋਏ ਕਹਿੰਦੀ ਆ, ਬਾਹਰ ਦੀਆਂ ਕਿਹੜੀਆਂ ਤਿਆਰੀਆਂ ਦੇਵਿਕਾ? ਪ੍ਰਤਾਪ ਅਣਜਾਣ ਬਣਦਾ ਹੋਇਆ ਕਹਿੰਦਾ, ਅਣਜਾਣ ਨਾ ਬਣੋ ਤੁਸੀਂ, ਮੈਨੂੰ ਸਭ ਪਤਾ। ਦੇਵਿਕਾ ਦੇਵਿਕਾ ਕਹਿੰਦੀ, ਕੀ ਪਤਾ ਤੈਨੂੰ? ਪ੍ਰਤਾਪ ਸਿੰਘ ਆਪਣੀ ਜਗ੍ਹਾ ਤੋਂ ਉੱਠ ਕੇ ਕਹਿੰਦੀ ਆ, ਇੱਦਾਂ ਹੈਰਾਨ ਨਾ ਹੋਵੋ, ਤੁਸੀਂ ਜੋ ਜਸ਼ਨ ਦੀ ਤਿਆਰੀ ਕਰਵਾ ਰਹੇ ਸੀ ਮੈਂ ਉਸ ਦੀ ਗੱਲ ਕਰ ਰਹੀ ਸੀ। ਬੋਲਦੇ ਹੋਏ ਦੇਵਿਕਾ ਹੱਸਣ ਲੱਗਦੀ ਆ ਤਾਂ ਪ੍ਰਤਾਪ ਸਿੰਘ ਕਹਿੰਦੇ ਆ ਕਿ ਤੈਨੂੰ ਕਿੱਦਾਂ ਪਤਾ? ਦੇਵਿਕਾ ਕਹਿੰਦੀ ਆ, ਮੈਂ ਪਤਨੀ ਆ ਤੁਹਾਡੀ, ਮੈਨੂੰ ਸਭ ਪਤਾ। ਪ੍ਰਤਾਪ ਸਿੰਘ ਮੁਸਕਰਾਉਂਦੇ ਹੋਏ ਆਪਣੇ ਕਮਰੇ 'ਚੋਂ ਬਾਹਰ ਨਿਕਲ ਜਾਂਦੇ ਆ। ਪੂਰੇ ਪਿੰਡ 'ਚ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਹੁੰਦਾ, ਸਾਰੇ ਨੱਚ ਰਹੇ ਹੁੰਦੇ ਆ, ਸਾਰਿਆਂ ਦੇ ਚਿਹਰੇ 'ਤੇ ਇੱਕ ਅਜੀਬ ਖੁਸ਼ੀ ਛਾਈ ਹੁੰਦੀ ਆ, ਜਿੱਦਾਂ ਕਿ ਮੰਨੋ ਪ੍ਰਤਾਪ ਬੱਚਾ ਪ੍ਰਤਾਪ ਸਿੰਘ ਜੀ ਦੇ ਨਹੀਂ ਸਗੋਂ ਉਹਨਾਂ ਸਾਰਿਆਂ ਦੇ ਘਰ ਪੈਦਾ ਹੋਇਆ ਹੋਵੇ। ਉਹਨਾਂ ਉੱਦਾਂ ਵੀ ਬੱਚਾ ਤਾਂ ਪੂਰੇ ਪਿੰਡ ਦਾ ਹੀ ਹੋਇਆ ਸੀ ਤੇ ਖੁਸ਼ੀਆਂ ਤਾਂ ਸਾਰਿਆਂ ਨੂੰ ਹੀ ਮਨਾਉਣੀਆਂ ਚਾਹੀਦੀਆਂ ਸੀ, ਕਿਉਂਕਿ ਉਹਨਾਂ ਦੇ ਮਾਲਕ ਦੇ ਘਰ ਇੱਕ ਵਾਰਸ ਜੋ ਪੈਦਾ ਹੋਇਆ ਸੀ। ਨਹੀਂ ਤਾਂ ਪਿੰਡ ਵਾਲੇ ਵੀ ਉਮੀਦ ਛੱਡ ਬੈਠੇ ਸੀ। ਪਿੰਡ ਵਾਲਿਆਂ ਨੂੰ ਵੀ ਲੱਗਦਾ ਸੀ ਕਿ ਸਾਡਾ ਸਭ ਕੁਝ ਹੁਣ ਮਾਲਕ ਤੱਕ ਹੀ ਆ, ਪਰ ਹੁਣ ਇੱਕ ਨਵੀਂ ਉਮੀਦ ਜਾਗ ਗਈ ਸੀ। ਮਾਲਕ ਦੇ ਘਰ ਕੁਲਦੀਪ ਦਾ ਜਨਮ ਹੋ ਚੁੱਕਿਆ ਸੀ। ਪ੍ਰਤਾਪ ਸਿੰਘ ਬੱਚੇ ਦੇ ਆਉਣ ਦੀ ਖੁਸ਼ੀ 'ਚ ਪੂਰੇ ਪਿੰਡ ਵਿੱਚ ਮਠਿਆਈਆਂ ਵੰਡਦਾ ਤੇ ਅਗਲੇ ਛੇ ਦਿਨਾਂ ਤੱਕ ਪਿੰਡ ਦੇ ਆਸ-ਪਾਸ ਦੇ ਹੋਰ ਵੀ ਤਿੰਨ ਪਿੰਡਾਂ ਤੱਕ ਭੋਜਨ ਦਾ ਨਿਰੰਤਰਨ ਨਿਮੰਤਰਣ ਦਿੱਤਾ ਜਾਂਦਾ। ਸਾਰੇ ਪਿੰਡ ਵਾਲਿਆਂ ਨੂੰ ਸਖਤ ਹਦਾਇਤ ਦਿੱਤੀ ਜਾਂਦੀ ਆ ਕਿ ਕੋਈ ਵੀ ਆਪਣੇ ਘਰ 'ਚ ਚੁੱਲ੍ਹਾ ਨਾ ਜਲਾਵੇ। ਹੁਣ ਪ੍ਰਤਾਪ ਸਿੰਘ ਪਿੰਡ ਦੇ ਮਾਲਕ ਸੀ, ਇਸ ਲਈ ਗੱਲ ਮੰਨਣੀ ਪਵੇਗੀ। ਸਾਰੇ ਹੀ ਪ੍ਰਤਾਪ ਦੇ ਕਹੇ ਅਨੁਸਾਰ ਆਪਣੇ ਘਰ ਵਿੱਚ ਚੁੱਲ੍ਹਾ ਨਹੀਂ ਜਗਾਉਂਦੇ।
ਜਦੋਂ ਵੀ ਕਿਸੇ ਨੂੰ ਭੁੱਖ ਲੱਗਦੀ ਆ ਤਾਂ ਉਹ ਸਿੱਧਾ ਪ੍ਰਤਾਪ ਸਿੰਘ ਦੇ ਘਰ ਪਹੁੰਚ ਜਾਂਦੇ ਆ ਤੇ ਪੇਟ ਭਰ ਕੇ ਭੋਜਨ ਕਰਕੇ ਹੀ ਵਾਪਸ ਆਉਂਦੇ ਆ। ਇਤਿਹਾਸ ਗਵਾਹ ਏ ਕਿ ਅੱਜ ਤੋਂ ਪਹਿਲਾਂ ਉਸ ਪਿੰਡ ਵਿੱਚ ਇੰਨੀ ਖੁਸ਼ੀ ਕਦੇ ਨਹੀਂ ਆਈ ਸੀ, ਜਿੰਨੀ ਦੋ ਬੱਚਿਆਂ ਨਾਲ ਆਈ ਸੀ। ਮਾਲਕ ਸੱਚ ਵਿੱਚ ਸਾਡੇ ਤੁਸੀਂ ਸਾਡੇ ਰੱਬ ਓ, ਅਸੀਂ ਜ਼ਰੂਰ ਪਿਛਲੇ ਜਨਮ 'ਚ ਕੋਈ ਪੁੰਨ ਕੀਤੇ ਹੋਣਗੇ, ਤਾਂ ਹੀ ਤਾਂ ਤੁਹਾਡੇ ਵਰਗਾ ਮਾਲਕ ਸਾਨੂੰ ਮਿਲਿਆ। ਪਿੰਡ ਦੇ ਕੁਝ ਲੋਕ ਪ੍ਰਤਾਪ ਸਿੰਘ ਦਾ ਧੰਨਵਾਦ ਕਰਨ ਆਉਂਦੇ ਆ। ਨਹੀਂ ਨਹੀਂ ਭਰਾ, ਤੁਸੀਂ ਇੱਦਾਂ ਨਾ ਕਹੋ, ਪੁੰਨ ਸਿਰਫ ਤੁਸੀਂ ਹੀ ਨਹੀਂ ਸਗੋਂ ਮੈਂ ਵੀ ਕੀਤੇ ਆ, ਤਾਂ ਹੀ ਤਾਂ ਇੰਨਾ ਪਿਆਰ ਕਰਨ ਵਾਲੇ ਪਿੰਡ ਵਾਲੇ ਮਿਲੇ ਆ। ਇੰਨਾ ਕਹਿੰਦੇ ਹੋਏ ਪ੍ਰਤਾਪ ਸਿੰਘ ਉਸ ਵਿਅਕਤੀ ਨੂੰ ਆਪਣੇ ਗਲ ਨਾਲ ਲਾ ਲੈਂਦੇ ਆ। ਚਲੋ ਛੱਡੋ ਹੁਣ ਇਹ ਸਭ, ਅਸੀਂ ਕਈ ਦਿਨਾਂ ਤੋਂ ਕੰਮ 'ਤੇ ਨਹੀਂ ਗਏ, ਬਸ ਮਸਤੀ ਤੇ ਖਾਣਾ ਪੀਣਾ ਹੋ ਰਿਹਾ, ਹੁਣ ਸਾਨੂੰ ਥੋੜ੍ਹਾ ਕੰਮ ਵੀ ਕਰ ਲੈਣਾ ਚਾਹੀਦਾ। ਉਹਨਾਂ ਵਿੱਚੋਂ ਹੀ ਇੱਕ ਵਿਅਕਤੀ ਬੋਲਦਾ ਤੇ ਹਰੀ ਤੂੰ ਕਦੇ ਤਾਂ ਕੰਮ ਛੱਡ ਮੌਜ ਮਸਤੀ ਦੀ ਗੱਲ ਕਰਿਆ ਕਰ, ਕੀ ਹਮੇਸ਼ਾ ਕੰਮ ਕੰਮ ਦੀ ਮਾਲਾ ਜਪਦਾ ਰਹਿਨਾ। ਇੱਕ ਵਿਅਕਤੀ ਕਹਿੰਦਾ, ਚਾਚਾ ਜੀ ਸਾਡੇ ਕੋਲ ਤੁਹਾਡੀ ਤਰ੍ਹਾਂ ਦੋ ਏਕੜ ਜ਼ਮੀਨ ਨਹੀਂ ਆ ਜੋ ਅਸੀਂ ਆਰਾਮ ਨਾਲ ਬੈਠ ਕੇ ਖਾਵਾਂਗੇ, ਸਾਡੇ ਕੋਲ ਸਿਰਫ ਕਿਸੇ ਤਰ੍ਹਾਂ ਗੁਜ਼ਾਰਾ ਕਰਨ ਲਾਇਕ ਹੀ ਜ਼ਮੀਨ ਆ, ਜਿਸ ਨਾਲ ਪੇਟ ਵੀ ਨਹੀਂ ਭਰਦਾ ਤੇ ਗੱਲ ਕਰਦੇ ਨਾਲ ਹਨ। ਹਰੀ ਨੂੰ ਉਹਨਾਂ ਦੀ ਗੱਲ 'ਤੇ ਥੋੜ੍ਹਾ ਗੁੱਸਾ ਆ ਜਾਂਦਾ, ਹਾਂ ਹੈ ਜ਼ਮੀਨ ਤਾਂ ਤੁਸੀਂ ਕਿਉਂ ਜਲ ਰਹੇ ਹੋ, ਮਾਲਕ ਦੀ ਸੇਵਾ ਕਰੋ ਤੇ ਮੂੰਹ ਮੰਗੀ ਜ਼ਮੀਨ ਦਾਨ 'ਚ ਲਓ। ਚਾਚਾ ਜੀ ਚਿਲਾਉਂਦੇ ਹੋਏ ਕਹਿੰਦੇ ਆ, ਅਸੀਂ ਤੇਰੇ ਵਰਗੇ ਗਿਰੇ ਹੋਏ ਨਹੀਂ ਆ ਜੋ ਮਾਲਕ ਦੇ ਅੱਖ ਵਿੱਚ ਮਿੱਟੀ ਪਾ ਕੇ ਉਹਨਾਂ ਤੋਂ ਉਹਨਾਂ ਦੀ ਜ਼ਮੀਨ ਹੜੱਪ ਕਰ ਲਈਏ। ਤੇ ਦੇਖ ਹਰੀ ਆਪਣੀ ਹੱਦ 'ਚ ਰਹਿ। ਚਾਚਾ ਘੂਰਦੇ ਹੋਏ ਕਹਿੰਦੇ ਆ, ਮੈਂ ਤਾਂ ਹੱਦ ਵਿੱਚ ਹੀ ਆ ਚਾਚਾ ਜੀ, ਬਸ ਤੁਸੀਂ ਆਪਣੀ ਹੱਦ ਨਾ ਭੁੱਲੋ। ਹਰੀ ਵੀ ਧਮਕਾਉਂਦੇ ਹੋਏ ਕਹਿੰਦਾ, ਬਸ ਹਰੀ ਚੁੱਪ ਹੋ ਜਾ ਨਹੀਂ ਤਾਂ ਹੱਥ ਉਠਾਉਂਦੇ ਹੋਏ ਚਾਚਾ ਜੀ ਕਹਿੰਦੇ ਆ। ਤਾਂ ਪ੍ਰਤਾਪ ਜੀ ਕਹਿੰਦੇ ਨੇ, ਇਹ ਤੁਸੀਂ ਕੀ ਕਰ ਰਹੇ ਹੋ? ਤਾਂ ਉਹਨਾਂ ਨੇ ਕਿਹਾ, ਕੁਝ ਨਹੀਂ ਮਾਲਕ, ਬਸ ਛੋਟੀ ਜਿਹੀ ਗੱਲ 'ਤੇ ਬਹਿਸ ਹੋ ਗਈ ਸੀ। ਚਾਚਾ ਜੀ ਗੱਲ ਨੂੰ ਟਾਲਦੇ ਹੋਏ ਕਹਿੰਦੇ ਆ, ਦੇਖੋ ਚਾਚਾ ਜੀ, ਸਾਡੇ ਪਿੰਡ 'ਚ ਲੜਾਈ ਝਗੜਾ ਤੇ ਪੰਚਾਇਤ ਨਹੀਂ ਹੁੰਦਾ, ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ। ਸਾਡਾ ਪਿੰਡ ਸਭ ਤੋਂ ਅਲੱਗ ਆ, ਜਿੱਥੇ ਕੋਈ ਕਿਸੇ ਦੀ ਚੀਜ਼ ਲਈ ਨਹੀਂ ਲੜਦਾ, ਹਰ ਕਿਸੇ ਦਾ ਹੱਕ ਬਿਨਾਂ ਮੰਗੇ ਮਿਲਦਾ। ਅੱਗੇ ਤੋਂ ਯਾਦ ਰਹੇ ਇਹ ਕੁੱਟਮਾਰ ਤੇ ਲੜਾਈ ਝਗੜੇ ਦੀ ਸਥਿਤੀ ਨਾ ਬਣੇ। ਇੰਨਾ ਕਹਿੰਦੇ ਹੋਏ ਪ੍ਰਤਾਪ ਸਿੰਘ ਉੱਥੋਂ ਨਿਕਲ ਜਾਂਦੇ ਆ। ਮਾਲਕਣ, ਤੁਹਾਡੇ ਲਈ ਤਾਂ ਦੋ ਦੋ ਬੱਚਿਆਂ ਨੂੰ ਸੰਭਾਲਣਾ ਥੋੜ੍ਹਾ ਮੁਸ਼ਕਲ ਹੋਵੇਗਾ ਨਾ? ਦਾਈ ਮਾਂ ਬੱਚੇ ਦੀ ਮਾਲਸ਼ ਕਰਦੇ ਹੋਏ ਕਹਿੰਦੀ ਆ, ਨਹੀਂ ਤਾਂ ਜੇਕਰ ਅਸੀਂ ਕਰ ਸਕਗੇ ਤਾਂ ਕੁਝ ਵੀ ਮੁਸ਼ਕਲ ਨਹੀਂ। ਉਂਝ ਵੀ ਇਹ ਬੱਚੇ ਮੇਰੇ ਲਈ ਰੱਬ ਆ, ਇਹਨਾਂ ਨੂੰ ਸੰਭਾਲਣ 'ਚ ਕੀ ਤਕਲੀਫ ਤੇ ਕੀ ਪਰੇਸ਼ਾਨੀ। ਦੇਵਿਕਾ ਮੁਸਕਰਾਉਂਦੇ ਹੋਏ ਕਹਿੰਦੀ ਆ, ਸੱਚ ਮਾਲਕਣ, ਮਾਲਕ ਦਾ ਦਿਲ ਬਹੁਤ ਵੱਡਾ, ਤਾਂ ਹੀ ਤਾਂ ਉਹ ਦੂਜਾ ਵਿਆਹ ਨਾ ਕਰਕੇ ਹੁਣ ਤੱਕ ਬੱਚੇ ਦਾ ਇੰਤਜ਼ਾਰ ਕੀਤਾ। ਮਾਲਕ ਦੀ ਜਗ੍ਹਾ ਕੋਈ ਹੋਰ ਮਰਦ ਹੁੰਦਾ ਤਾਂ ਉਹ ਕਦੋਂ ਦਾ ਵਿਆਹ ਕਰ ਚੁੱਕਿਆ ਹੁੰਦਾ, ਪਰ ਸਾਡੇ ਮਾਲਕ ਸਭ ਤੋਂ ਅਲੱਗ ਆ। ਦਾਈ ਮਾਂ ਪ੍ਰਤਾਪ ਸਿੰਘ 'ਤੇ ਕਾਫੀ ਮਾਣ ਕਰਦੇ ਹੋਏ ਕਹਿੰਦੀ ਆ, ਦਾਈ ਮਾਂ ਤੁਹਾਡੇ ਮਾਲਕ ਮੈਨੂੰ ਬਹੁਤ ਪਿਆਰ ਕਰਦੇ ਆ, ਇਸ ਲਈ ਤਾਂ ਮੇਰੇ ਲੱਖ ਕਹਿਣ ਦੇ ਬਾਵਜੂਦ ਉਹਨਾਂ ਨੇ ਦੂਜਾ ਵਿਆਹ ਕਰਨ ਦੇ ਬਾਰੇ ਵਿੱਚ ਵੀ ਨਹੀਂ ਸੋਚਿਆ।
ਹਾਂ ਮਾਲਕਣ। ਲਓ, ਬੱਚੇ ਦੀ ਮਾਲਿਸ਼ ਤਾਂ ਹੋ ਗਈ, ਹੁਣ ਵਾਰੀ ਸਾਡੀ ਰਾਜ ਦੁਲਾਰੀ ਦੀ। ਪ੍ਰਤਾਪ ਸਿੰਘ ਦੇ ਮੁੰਡੇ ਦੀ ਮਾਲਿਸ਼ ਤੋਂ ਬਾਅਦ ਦਾਈ ਮਾਂ ਉਸਨੂੰ ਝੂਲੇ 'ਚ ਪਾ ਦਿੰਦੀ ਆ ਤੇ ਪ੍ਰਤਾਪ ਸਿੰਘ ਦੀ ਕੁੜੀ ਦੀ ਮਾਲਿਸ਼ ਵਿੱਚ ਲੱਗ ਜਾਂਦੀ ਆ। ਵਾਹ ਮਾਲਕਣ, ਇਹ ਦੇਖੋ ਸਾਡੀ ਰਾਜਕੁਮਾਰੀ ਦੇ ਹੱਥ ਤੇ ਪੈਰ ਦੋਵੇਂ ਵਿੱਚ ਤਿਲ ਆ, ਇਹ ਸਾਡੇ ਲਈ ਬਹੁਤ ਸ਼ੁਭ ਆ। ਮਾਲਕਣ ਦਾਈ ਮਾਂ ਬੱਚੀ ਦੇ ਹੱਥ ਤੇ ਪੈਰ ਨੂੰ ਦੇਖਦੇ ਹੋਏ ਕਹਿੰਦੀ ਆ। ਦਾਈ ਮਾਂ, ਦੁਨੀਆ ਦੇ ਹਰ ਬੱਚੇ ਸ਼ੁਭ ਹੀ ਹੁੰਦੇ ਆ। ਦੇਵਿਕਾ ਆਪਣੇ ਪੁੱਤ ਨੂੰ ਗੋਦ 'ਚ ਚੁੱਕਦੇ ਹੋਏ ਕਹਿੰਦੀ ਆ। ਹਾਂ ਮਾਲਕਣ, ਇਹ ਗੱਲ ਤਾਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਪਰ ਮੇਰੇ ਹਿਸਾਬ ਨਾਲ ਇੱਕ ਧੀ ਜ਼ਿਆਦਾ ਸ਼ੁਭ ਆ, ਤਾਂ ਹੀ ਤਾਂ ਸਾਡੇ ਸਮਾਜ ਵਿੱਚ ਧੀ ਨੂੰ ਲਕਸ਼ਮੀ ਦਾ ਦਰਜਾ ਦਿੱਤਾ ਜਾਂਦਾ। ਦਾਈ ਮਾਂ ਕਹਿੰਦੀ ਆ। ਠੀਕ ਆ ਦਾਈ ਮਾਂ, ਮੰਨ ਲਈ ਤੁਹਾਡੀ ਗੱਲ। ਦੇਵਿਕਾ ਮੁਸਕਰਾਉਂਦੇ ਹੋਏ ਕਹਿੰਦੀ ਆ। ਉਂਝ ਮਾਲਕਣ, ਇੱਕ ਗੱਲ ਕਹਾਂ? ਹਾਂ ਦਾਈ ਮਾਂ, ਕਹੋ ਨਾ। ਮਾਲਕਣ, ਇਹਨਾਂ ਦੋਹਾਂ ਬੱਚਿਆਂ ਦੇ ਆਉਣ ਨਾਲ ਆਪਣੇ ਪਿੰਡ 'ਚ ਇੱਕ ਅਲੱਗ ਹੀ ਰੌਣਕ ਛਾ ਗਈ ਆ। ਸਾਰਿਆਂ ਦੇ ਚਿਹਰੇ 'ਤੇ ਇੱਕ ਅਲੱਗ ਹੀ ਮੁਸਕਾਨ ਆ ਗਈ ਆ। ਇੱਦਾਂ ਲੱਗਦਾ ਕਿ ਇੱਕ ਬੱਚਾ ਸਿਰਫ ਤੁਹਾਡਾ ਹੀ ਨਹੀਂ, ਸਗੋਂ ਸਾਡਾ ਸਾਰਿਆਂ ਦਾ ਏ, ਭਾਵ ਕਿ ਸਾਰੇ ਪੂ ਸਾਡੇ ਪੂਰੇ ਪਿੰਡ ਦਾ। ਦਾਈ ਮਾਂ, ਇਹ ਬੱਚਾ ਸਿਰਫ ਮੇਰਾ ਹੀ ਨਹੀਂ, ਤੁਹਾਡਾ ਸਾਰਿਆਂ ਦਾ। ਜਿੰਨਾ ਹੱਕ ਇਹਨਾਂ ਦੋਵਾਂ 'ਤੇ ਮੇਰਾ ਬਣਦਾ, ਓਨਾ ਹੀ ਤੁਹਾਡਾ ਸਾਰਿਆਂ ਦਾ। ਦੇਵਿਕਾ ਮੁਸਕਰਾਉਂਦੇ ਹੋਏ ਕਹਿੰਦੀ ਆ। ਆ ਲਓ ਮਾਲਕਣ, ਸਾਡੀ ਧੀ ਰਾਣੀ ਦੀ ਵੀ ਮਾਲਿਸ਼ ਹੋ ਗਈ ਆ, ਪਰ ਹੁਣ ਮੈਂ ਘਰ ਚੱਲਦੀ ਹਾਂ, ਨਹੀਂ ਤਾਂ ਮੇਰਾ ਪਤੀ ਸ਼ਰਾਬ ਪੀਣ ਦੇ ਲਈ ਘਰ ਦਾ ਕੋਈ ਨਾ ਕੋਈ ਸਮਾਨ ਜ਼ਰੂਰ ਵੇਚ ਦੇਵੇਗਾ। ਜੀ ਦਾਈ ਮਾਂ ਜੀ, ਤੁਸੀਂ ਵੀ ਕੱਲ੍ਹ ਸਮੇਂ ਸਿਰ ਆ ਜਾਇਓ ਆਪਣੇ ਪੁੱਤ ਤੇ ਧੀ ਦੀ ਮਾਲਿਸ਼ ਦੇ ਲਈ। ਮਾਂ ਦੀ ਗੋਦ ਵਿੱਚ ਆਪਣੀ ਧੀ ਨੂੰ ਲੈਂਦੇ ਹੋਏ ਦੇਵਿਕਾ ਕਹਿੰਦੀ ਆ। ਦਾਈ ਮਾਂ ਉੱਥੋਂ ਨਿਕਲ ਜਾਂਦੀ ਆ। ਕੁਝ ਹੀ ਦੇਰ ਬਾਅਦ ਦਿਨ ਢਲ ਜਾਂਦਾ ਤੇ ਹਨੇਰਾ ਆਉਣ ਲੱਗਦਾ। ਸਾਰਿਆਂ ਦੇ ਘਰਾਂ ਵਿੱਚ ਲਾਲਟੈਨ ਜਗਦੀ ਆ, ਕਿਉਂਕਿ ਉਹ ਪਿੰਡ ਸ਼ਹਿਰੋਂ ਬਹੁਤ ਦੂਰ ਸੀ, ਜਿਸ ਦੇ ਕਾਰਨ ਉਸ ਪਿੰਡ ਵਿੱਚ ਅੱਜ ਤੱਕ ਬਿਜਲੀ ਦੀ ਵੀ ਵਿਵਸਥਾ ਨਹੀਂ ਪਹੁੰਚੀ ਸੀ। ਤੁਸੀਂ ਤਾਂ ਗਏ ਸੀ। ਪ੍ਰਤਾਪ ਸਿੰਘ ਜਿੱਦਾਂ ਹੀ ਘਰ ਵਿੱਚ ਪ੍ਰਵੇਸ਼ ਕਰਦਾ, ਉੱਦਾਂ ਹੀ ਦੇਵਿਕਾ ਕਹਿੰਦੀ ਆ। ਹਾਂ ਦੇਵਿਕਾ, ਅੱਜ ਬਹੁਤ ਕੰਮ ਸੀ, ਬਹੁਤ ਥੱਕ ਗਿਆ ਮੈਂ। ਪ੍ਰਤਾਪ ਸਿੰਘ ਆਪਣੀ ਛੜੀ ਉੱਥੇ ਹੀ ਕੋਨੇ 'ਚ ਰੱਖਦੇ ਹੋਏ ਕਹਿੰਦੇ ਆ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਹਲਦੀ ਵਾਲਾ ਦੁੱਧ ਲਿਆਉਂਦੀ ਹਾਂ, ਉਸ ਨੂੰ ਪੀਣ ਨਾਲ ਤੁਹਾਡਾ ਹਲਕਾ ਥੋੜ੍ਹਾ ਹਲਕਾ ਜਿਹਾ ਮਹਿਸੂਸ ਹੋਵੇਗਾ। ਠੀਕ ਆ, ਪਰ ਜਲਦੀ ਲਿਆਈਂ, ਕਿਉਂਕਿ ਦਰਦ ਨਾਲ ਸਰੀਰ ਟੁੱਟਦਾ ਜਾ ਰਿਹਾ। ਪ੍ਰਤਾਪ ਸਿੰਘ ਉੱਥੇ ਹੀ ਸੋਫੇ 'ਤੇ ਬੈਠ ਜਾਂਦੇ ਆ। ਠੀਕ ਆ, ਹੁਣੇ ਆਈ, ਕਹਿੰਦੇ ਹੋਏ ਦੇਵਿਕਾ ਰਸੋਈ ਘਰ ਵੱਲ ਵਧਦੀ ਆ। ਰਸੋਈ ਘਰ ਵਿੱਚ ਜਾਂਦੇ ਹੀ ਉਹ ਚੁੱਲ੍ਹੇ ਵਿੱਚ ਥੋੜ੍ਹਾ ਜਿਹਾ ਕੋਲਾ ਕੱਢਦੀ ਆ ਤੇ ਫਿਰ ਚੁੱਲ੍ਹੇ ਦੇ ਉੱਪਰ ਦੁੱਧ ਦਾ ਪਤੀਲਾ ਚੜ੍ਹਾ ਦਿੰਦੀ ਆ। ਕੁਝ ਹੀ ਦੇਰ ਬਾਅਦ ਦੁੱਧ ਗਰਮ ਹੋ ਜਾਂਦਾ। ਉਹ ਜਲਦੀ ਹੀ ਦੁੱਧ ਨੂੰ ਛਾਣਨੀ ਦੀ ਮਦਦ ਨਾਲ ਛਾਣਦੀ ਆ ਤੇ ਉਸ ਵਿੱਚ ਹਲਦੀ ਮਿਲਾ ਕੇ ਤੇਜ਼ੀ ਨਾਲ ਪ੍ਰਤਾਪ ਸਿੰਘ ਵੱਲ ਵਧਦੀ ਆ। ਇੱਧਰ ਪ੍ਰਤਾਪ ਸਿੰਘ ਕਿਸੇ ਗੂੜ੍ਹੀ ਚਿੰਤਾ 'ਚ ਡੁੱਬੇ ਰਹਿੰਦੇ ਆ। ਕੀ ਹੋਇਆ, ਸਭ ਠੀਕ ਤਾਂ ਹੈ ਨਾ? ਦੇਵਿਕਾ ਉੱਥੇ ਹੀ ਟੇਬਲ 'ਤੇ ਦੁੱਧ ਦਾ ਗਲਾਸ ਰੱਖਦੇ ਹੋਏ ਕਹਿੰਦੀ ਆ। ਹਾਂ ਦੇਵਿਕਾ, ਸਭ ਠੀਕ ਆ। ਪ੍ਰਤਾਪ ਸਿੰਘ ਹੜਬੜਾਉਂਦੇ ਹੋਏ ਕਹਿੰਦਾ। ਫਿਰ ਤੁਹਾਡੇ ਚਿਹਰੇ 'ਤੇ ਚਿੰਤਾ ਦੀਆਂ ਲਕੀਰਾਂ ਕਿਉਂ? ਕਹਿੰਦੇ ਹੋਏ ਦੇਵਿਕਾ ਆਪਣੀ ਚੁੰਨੀ ਨਾਲ ਪ੍ਰਤਾਪ ਸਿੰਘ ਦੇ ਮੱਥੇ ਦਾ ਪਸੀਨਾ ਸਾਫ਼ ਕਰਦੀ ਆ। ਕੁਝ ਨਹੀਂ, ਪਿੰਡ 'ਚ ਛੋਟਾ ਜਿਹਾ ਝਗੜਾ ਹੋ ਗਿਆ ਸੀ, ਉਸ ਦੇ ਬਾਰੇ 'ਚ ਸੋਚ ਰਿਹਾ ਸੀ। ਪ੍ਰਤਾਪ ਸਿੰਘ ਝੂਠੀ ਮੁਸਕਰਾਹਟ ਦੇ ਨਾਲ ਕਹਿੰਦੇ ਆ। ਅੱਛਾ, ਹੁਣ ਤੁਸੀਂ ਉਹ ਸਾਰੀਆਂ ਚਿੰਤਾ ਛੱਡੋ ਤੇ ਮੇਰੀ ਗੱਲ ਸੁਣੋ। ਸਾਡੇ ਬੱਚੇ ਹੁਣ ਲਗਭਗ ਇੱਕ ਮਹੀਨੇ ਦੇ ਹੋ ਗਏ ਆ, ਹੁਣ ਸਾਨੂੰ ਜਲਦੀ ਉਹਨਾਂ ਦਾ ਨਾਮਕਰਨ ਕਰ ਦੇਣਾ ਚਾਹੀਦਾ। ਠੀਕ ਆ, ਤਾਂ ਕੱਲ੍ਹ ਦਾ ਪ੍ਰੋਗਰਾਮ ਰੱਖਦੇ ਹਾਂ। ਪ੍ਰਤਾਪ ਸਿੰਘ ਕਹਿੰਦੇ ਹਨ। ਕੱਲ੍ਹ? ਇੰਨੀ ਜਲਦੀ? ਸਭ ਕਿੱਦਾਂ ਹੋਵੇਗਾ?
ਦੇਵਿਕਾ ਪਰੇਸ਼ਾਨ ਹੁੰਦੇ ਹੋਏ ਕਹਿੰਦੀ ਆ। ਸਭ ਹੋ ਜਾਵੇਗਾ, ਅਜੇ ਪੂਰੇ ਪਿੰਡ 'ਚ ਸੱਦਾ ਭਿਜਵਾ ਦੇਵਾਂਗੇ ਦਿੰਦੇ ਆਂ ਤੇ ਸਵੇਰੇ ਸਾਰੇ ਨਾਮਕਰਨ ਕਰ ਦੇਣਗੇ ਦੋਵਾਂ ਬੱਚਿਆਂ ਦਾ। ਹਾਂ, ਇਹ ਸਹੀ ਹੋਵੇਗਾ। ਦੇਵਿਕਾ ਬਹੁਤ ਹੀ ਪ੍ਰਸੰਨਤਾ ਨਾਲ ਕਹਿੰਦੀ ਆ। ਉਹਨਾਂ ਦੇ ਕਹਿੰਦੇ ਹੀ ਪੂਰੇ ਪਿੰਡ ਵਿੱਚ ਢੋਲ ਵਜਾ ਕੇ ਇਹ ਸੰਦੇਸ਼ ਦਿੱਤਾ ਗਿਆ ਕਿ ਕੱਲ੍ਹ ਮਾਲਕ ਦੇ ਇੱਥੇ ਪੂਜਾ, ਜਿੱਥੇ ਸਾਰਿਆਂ ਨੇ ਪਰਿਵਾਰ ਸਮੇਤ ਆਉਣਾ। ਪਿੰਡ ਵਾਲੇ ਪ੍ਰਤਾਪ ਸਿੰਘ ਨੂੰ ਇੰਨਾ ਮੰਨਦੇ ਸੀ ਕਿ ਉਹ ਰਾਤੋਂ ਰਾਤ ਕੱਲ੍ਹ ਦੀ ਪੂਜਾ ਦੀ ਤਿਆਰੀ ਕਰਨ ਲੱਗੇ। ਕੱਲ੍ਹ ਸਵੇਰੇ ਹੁੰਦੇ ਹੀ ਪੰਡਤ ਜੀ ਨੂੰ ਬੁਲਾਇਆ ਗਿਆ ਤੇ ਬੱਚਿਆਂ ਦੇ ਨਾਮਕਰਨ ਦੀ ਵਿਧੀ ਆਰੰਭ ਹੁੰਦੀ ਆ। ਪੁੱਤ ਦਾ ਨਾਮ ਆ ਅਕਸ਼ਰ ਤੋਂ ਹੀ ਧੀ ਦਾ ਨਾਮ ਪੱਪੇ ਅੱਖਰ ਤੋਂ ਰੱਖਣਾ ਸ਼ੁਭ ਹੋਵੇਗਾ, ਤਾਂ ਤੁਸੀਂ ਸਾਰੇ ਆਪਸ ਵਿੱਚ ਵਿਚਾਰ ਕਰੋ ਤੇ ਜਲਦੀ ਹੀ ਬੱਚਿਆਂ ਦਾ ਨਾਮ ਰੱਖੀਏ। ਪੰਡਤ ਜੀ, ਸਾਡੇ ਪੁੱਤ ਦਾ ਨਾਮ ਆਸ਼ਵਿਨ ਤੇ ਸਾਡੀ ਰਾਜਕੁਮਾਰੀ ਦਾ ਨਾਮ ਪੱਲਵੀ। ਦੇਵਿਕਾ ਮੁਸਕਰਾਉਂਦੇ ਹੋਏ ਦੋਵੇਂ ਬੱਚਿਆਂ ਦਾ ਨਾਮ ਰੱਖਦੀ ਆ। ਸਾਡੀ ਪੱਲਵੀ ਤੇ ਸਾਡਾ ਆਸ਼ਵਿਨ, ਦੋਵੇਂ ਬੱਚਿਆਂ ਦੇ ਸਿਰ 'ਤੇ ਹੱਥ ਫੇਰਦੇ ਹੋਏ ਪ੍ਰਤਾਪ ਸਿੰਘ ਕਹਿੰਦੇ ਆ। ਪੂਜਾ ਤੋਂ ਬਾਅਦ ਸਾਰੇ ਪ੍ਰਸ਼ਾਦ ਤੇ ਖਾਣਾ ਖਾਂਦੇ ਆ, ਆਪਣੇ ਆਪਣੇ ਕੰਮਾਂ 'ਚ ਲੱਗ ਜਾਂਦੇ ਆ। ਸਮੇਂ ਦੇ ਨਾਲ ਹੁਣ ਦੋਵੇਂ ਬੱਚੇ ਵੱਡੇ ਹੋ ਰਹੇ ਸੀ। ਅਜਿਹੇ ਵਿੱਚ ਉਹਨਾਂ ਦੀ ਪੜ੍ਹਾਈ ਲਿਖਾਈ ਤੇ ਭਵਿੱਖ ਦੀ ਚਿੰਤਾ ਹੁਣ ਪ੍ਰਤਾਪ ਸਿੰਘ ਤੇ ਦੇਵਿਕਾ ਨੂੰ ਸਤਾਉਣ ਲੱਗੀ। ਪਿੰਡ 'ਚ ਕੋਈ ਵੀ ਵਧੀਆ ਸਕੂਲ ਨਹੀਂ ਸੀ ਜਿੱਥੇ ਉਹਨਾਂ ਦੋਹਾਂ ਦੀ ਪੜ੍ਹਾਈ ਹੋ ਸਕੇ। ਚੰਗੇ ਸਕੂਲ ਦੇ ਲਈ ਦੂਰ ਸ਼ਹਿਰ ਆਉਣਾ ਜਾਣਾ ਪੈਂਦਾ ਸੀ। ਉਹ ਦੋ ਘੰਟੇ ਦਾ ਰਸਤਾ ਪਾਰ ਕਰਨ ਤੋਂ ਬਾਅਦ ਸੁਣਿਆ ਸੀ ਕਿ ਮੈਂ ਇੱਦਾਂ ਕਹਿ ਰਹੀ ਸੀ ਕਿ ਸਾਨੂੰ ਆਪਣੇ ਬੱਚਿਆਂ ਦਾ ਦਾਖਲਾ ਸਕੂਲ ਵਿੱਚ ਕਰਵਾ ਦੇਣਾ ਚਾਹੀਦਾ। ਬਚਪਨ ਤੋਂ ਹੀ ਪੜ੍ਹਾਈ ਲਿਖਾਈ ਦੀ ਲਤ ਲੱਗੀ ਰਹੇਗੀ ਤਾਂ ਵਧੀਆ ਹੋਵੇਗਾ। ਦੇਵਿਕਾ ਪ੍ਰਤਾਪ ਸਿੰਘ ਦੇ ਪੈਰ ਦਬਾਉਂਦੇ ਹੋਏ ਕਹਿੰਦੀ ਆ। ਹਾਂ ਦੇਵਿਕਾ, ਪਰ ਸਾਡੇ ਪਿੰਡ ਵਿੱਚ ਤਾਂ ਕੋਈ ਵਧੀਆ ਸਕੂਲ ਹੀ ਨਹੀਂ ਜਿੱਥੇ ਸਾਡੇ ਬੱਚੇ ਪੜ੍ਹਾਈ ਕਰ ਸਕਣ। ਪ੍ਰਤਾਪ ਸਿੰਘ ਆਪਣੀ ਚਿੰਤਾ ਜ਼ਾਹਰ ਕਰਦੇ ਹੋਏ ਕਹਿੰਦੇ ਆ, ਕਿਉਂ ਨਾ ਅਸੀਂ ਬੱਚਿਆਂ ਦਾ ਦਾਖਲਾ ਸ਼ਹਿਰ ਦੇ ਸਕੂਲ 'ਚ ਕਰਵਾ ਦੇਈਏ। ਦੇਵਿਕਾ ਕਹਿੰਦੀ ਆ, ਸ਼ਹਿਰ? ਪ੍ਰਤਾਪ ਸਿੰਘ ਸ਼ਹਿਰ ਦਾ ਨਾਮ ਸੁਣ ਕੇ ਹੈਰਾਨ ਹੋ ਜਾਂਦੇ ਆ। ਹਾਂ, ਸ਼ਹਿਰ। ਅਸੀਂ ਦੋਵਾਂ ਦਾ ਦਾਖਲਾ ਸ਼ਹਿਰ 'ਚ ਕਰਵਾ ਦਿੰਦੇ ਹਾਂ। ਪਰ ਦੇਵਿਕਾ, ਇੰਨੀ ਦੂਰ? ਇੰਨੀ ਦੂਰ ਹਰ ਰੋਜ਼ ਆਉਣਾ ਜਾਣਾ ਸੰਭਵ ਨਹੀਂ ਹੋਵੇਗਾ। ਪ੍ਰਤਾਪ ਸਿੰਘ ਕਹਿੰਦੇ ਆ, ਆਉਣਾ ਜਾਣਾ ਸੰਭਵ ਨਹੀਂ ਹੋਵੇਗਾ ਤਾਂ ਅਸੀਂ ਬੱਚਿਆਂ ਨੂੰ ਸ਼ਹਿਰ 'ਚ ਹੀ ਰੱਖ ਦੇਵਾਂਗੇ। ਦੇਵਿਕਾ, ਤੇਰਾ ਦਿਮਾਗ ਖਰਾਬ ਆ ਕੀ? ਤੂੰ ਆਪਣੇ ਬੱਚਿਆਂ ਨੂੰ ਖੁਦ ਤੋਂ ਦੂਰ ਕਰਨਾ ਚਾਹੁੰਦੀ ਆ? ਪ੍ਰਤਾਪ ਸਿੰਘ ਹੈਰਾਨ ਹੁੰਦੇ ਹੋਏ ਕਹਿੰਦੇ ਆ। ਦੂਰ ਕਿੱਦਾਂ ਹੋਣਗੇ? ਸਾਡੇ 'ਚ ਕੋਈ ਇੱਕ ਬੱਚਿਆਂ ਦੇ ਨਾਲ ਰਹਿ ਲਵੇਗਾ ਤੇ ਹੋਰ ਕੀ ਨਹੀਂ। ਦੇਵਿਕਾ, ਨਹੀਂ, ਇਹ ਸੰਭਵ ਨਹੀਂ ਆ। ਸਾਡੇ ਬੱਚੇ ਕਿਤੇ ਨਹੀਂ ਜਾਣਗੇ, ਉਹ ਸਾਡੇ ਨਾਲ ਹੀ ਰਹਿਣਗੇ ਤੇ ਪਿੰਡ ਦੇ ਬੱਚਿਆਂ ਦੀ ਤਰ੍ਹਾਂ ਹੀ ਸਰਕਾਰੀ ਸਕੂਲ 'ਚ ਜਾਣਗੇ। ਬਸ ਪ੍ਰਤਾਪ ਸਿੰਘ ਆਪਣਾ ਫੈਸਲਾ ਸੁਣਾਉਂਦੇ ਆ ਤਾਂ ਹਾਂ, ਫਿਰ ਤਾਂ ਤੁਸੀਂ ਆਪਣੇ ਬੱਚਿਆਂ ਨੂੰ ਵੱਡਾ ਆਦਮੀ ਬਣਾਉਣ ਦਾ ਸੁਪਨਾ ਹੀ ਛੱਡ ਦੇਵੋ, ਕਿਉਂਕਿ ਪਿੰਡ ਦੇ ਸਕੂਲ 'ਚ ਪੜ੍ਹਨਾ ਤੇ ਨਾ ਪੜ੍ਹਨਾ ਇੱਕ ਬਰਾਬਰ ਆ। ਦੇਵਿਕਾ, ਤੂੰ ਕਿਉਂ ਨਹੀਂ ਸਮਝਦੀ? ਨਾ ਤਾਂ ਤੈਨੂੰ ਮੈਂ ਬੱਚਿਆਂ ਦੇ ਬਿਨਾਂ ਰਹਿ ਸਕਦਾ ਤੇ ਨਾ ਹੀ ਤੇਰੇ ਬਿਨਾਂ। ਪ੍ਰਤਾਪ ਸਿੰਘ ਆਪਣੀ ਮਜਬੂਰੀ ਦੱਸਦੇ ਆ। ਠੀਕ ਆ, ਤਾਂ ਅਸੀਂ ਬੱਚਿਆਂ ਨੂੰ ਹੋਸਟਲ 'ਚ ਪਾ ਦਿੰਦੇ ਹਾਂ।
ਦੇਵਿਕਾ, ਹੋਸਟਲ ਦਾ ਖਾਣ ਪੀਣ ਚੰਗਾ ਨਹੀਂ ਹੁੰਦਾ, ਸਾਡੇ ਬੱਚੇ ਕਿੱਦਾਂ ਰਹਿਣਗੇ ਉੱਥੇ? ਪ੍ਰਤਾਪ ਸਿੰਘ ਆਪਣੀ ਚਿੰਤਾ ਜ਼ਾਹਰ ਕਰਦੇ ਆ। ਫਿਰ ਤਾਂ ਹੋ ਗਿਆ ਕਲਿਆਣ, ਸਾਡੇ ਬੱਚੇ ਭਵਿੱਖ 'ਚ ਕੁਝ ਨਹੀਂ ਕਰ ਪਾਉਣਗੇ ਤੇ ਉਸ ਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਦੇਵਿਕਾ ਰੋਂਦੇ ਹੋਏ ਕਹਿੰਦੀ ਆ, ਹੁਣ ਤੂੰ ਰੋਣਾ ਬੰਦ ਕਰ। ਦੇਵਿਕਾ ਦੀਆਂ ਅੱਖਾਂ ਦੇ ਹੰਝੂ ਪੂੰਝਦੇ ਹੋਏ ਪ੍ਰਤਾਪ ਸਿੰਘ ਕਹਿੰਦੇ ਆ, ਨਹੀਂ, ਪਹਿਲਾਂ ਤੁਸੀਂ ਵਾਅਦਾ ਕਰੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਸ਼ਹਿਰ ਪੜ੍ਹਨ ਦੇ ਲਈ ਭੇਜੋਗੇ। ਠੀਕ ਆ ਮੇਰੀ ਮਾਂ, ਭੇਜ ਦੇਵਾਂਗਾ। ਹੋਰ ਕੁਝ ਪੱਕਾ ਨਾ? ਦੇਵਿਕਾ ਆਪਣਾ ਹੱਥ ਅੱਗੇ ਵਧਾਉਂਦੇ ਹੋਏ ਵਾਅਦਾ ਕਰਦੀ ਆ। ਹਾਂ ਪੱਕਾ, ਕਹਿੰਦੇ ਹੋਏ ਪ੍ਰਤਾਪ ਸਿੰਘ ਦੇਵਿਕਾ ਨੂੰ ਵਾਅਦਾ ਕਰਦੇ ਆ। ਪ੍ਰਤਾਪ ਸਿੰਘ ਆਸ਼ਵਿਨ ਤੇ ਪੱਲਵੀ ਨੂੰ ਸ਼ਹਿਰ ਪੜ੍ਹਨ ਦੇ ਲਈ ਭੇਜਣ ਨੂੰ ਤਿਆਰ ਹੋ ਜਾਂਦੇ ਆ। ਸਵੇਰ ਹੁੰਦੇ ਹੀ ਦੋਵੇਂ ਬੱਚਿਆਂ ਨੂੰ ਸ਼ਹਿਰ ਭੇਜਣ ਦੀ ਤਿਆਰੀ ਸ਼ੁਰੂ ਹੋ ਜਾਂਦੀ ਆ। ਦੇਵਿਕਾ ਦੋਵਾਂ ਬੱਚਿਆਂ ਦੇ ਕੱਪੜੇ ਤਿਆਰ ਕਰਕੇ ਬੈਗ ਪੈਕ ਕਰ ਦਿੰਦੀ ਆ। ਇੱਧਰ ਪ੍ਰਤਾਪ ਸਿੰਘ ਸ਼ਹਿਰ ਜਾਣ ਦੇ ਲਈ ਗੱਡੀ ਦੀ ਵਿਵਸਥਾ 'ਚ ਲੱਗ ਜਾਂਦੇ ਆ। ਮਾਲਕਨ, ਤੁਹਾਨੂੰ ਨਹੀਂ ਲੱਗਦਾ ਕਿ ਇੰਨੇ ਛੋਟੇ-ਛੋਟੇ ਬੱਚਿਆਂ ਨੂੰ ਸਾਨੂੰ ਸ਼ਹਿਰ ਵਿੱਚ ਇਕੱਲਾ ਨਹੀਂ ਛੱਡਣਾ ਚਾਹੀਦਾ? ਦਾਈ ਮਾਂ ਕਹਿੰਦੀ ਆ। ਨਹੀਂ ਦਾਈ ਮਾਂ, ਕਿਉਂਕਿ ਸਾਨੂੰ ਉਹਨਾਂ ਦਾ ਭਵਿੱਖ ਦੇਖਣਾ। ਜੇਕਰ ਅਸੀਂ ਉਹਨਾਂ ਨੂੰ ਅੱਜ ਬਾਹਰ ਪੜ੍ਹਨ ਲਿਖਣ ਨਹੀਂ ਭੇਜਾਂਗਾ ਤਾਂ ਕੱਲ੍ਹ ਉਹ ਕੁਝ ਨਹੀਂ ਬਣ ਪਾਉਣਗੇ ਤੇ ਸਾਨੂੰ ਹੀ ਦੋਸ਼ ਦੇਣਗੇ ਨਾ। ਦੇਵਿਕਾ ਭਾਵੁਕ ਹੁੰਦੇ ਹੋਏ ਕਹਿੰਦੀ ਆ, ਮਾਲਕਣ, ਬੱਚਿਆਂ ਨੂੰ ਦੂਰ ਭੇਜਦੇ ਹੋਏ ਤੁਹਾਡਾ ਕਲੇਜਾ ਨਹੀਂ ਕੰਬਦਾ? ਹਾਂ ਦਾਈ ਮਾਂ, ਪਰ ਦਿਲ 'ਤੇ ਪੱਥਰ ਰੱਖ ਕੇ ਬੱਚਿਆਂ ਨੂੰ ਭੇਜਣਾ ਤਾਂ ਪਵੇਗਾ ਹੀ ਨਾ। ਕਹਿੰਦੇ ਹੋਏ ਦੇਵਿਕਾ ਬੈਗ ਚੁੱਕਦੀ ਆ ਤੇ ਬਾਹਰ ਵੱਲ ਨਿਕਲ ਜਾਂਦੀ ਆ। ਬੱਚੇ ਤਿਆਰ ਹਨ ਦੇਵਿਕਾ? ਪ੍ਰਤਾਪ ਸਿੰਘ ਕਹਿੰਦੇ ਆ, ਹਾਂ, ਦੋਵਾਂ ਨੂੰ ਮੈਂ ਤਿਆਰ ਕਰ ਦਿੱਤਾ, ਬਸ ਆ ਰਹੇ ਹੋਣਗੇ। ਦੇਵਿਕਾ, ਇੱਕ ਵਾਰ ਹੋਰ ਸੋਚ ਲਾ, ਸਾਨੂੰ ਸੱਚ ਵਿੱਚ ਬੱਚਿਆਂ ਨੂੰ ਦੂਰ ਸ਼ਹਿਰ ਭੇਜਣਾ ਚਾਹੀਦਾ? ਮੈਂ ਸੋਚ ਸਮਝ ਕੇ ਹੀ ਬੱਚਿਆਂ ਨੂੰ ਬਾਹਰ ਭੇਜਣ ਦਾ ਫੈਸਲਾ ਕੀਤਾ, ਜੋ ਕਿ ਹੁਣ ਨਹੀਂ ਬਦਲ ਸਕਦਾ। ਮਾਂ, ਅਸੀਂ ਕਿੱਥੇ ਜਾ ਰਹੇ ਹਾਂ? ਪਿਆਰੀ ਜਿਹੀ ਮੁਸਕਾਨ ਦੇ ਨਾਲ ਪੱਲਵੀ ਕਹਿੰਦੀ ਆ, ਪੁੱਤ, ਤੁਸੀਂ ਦੋਵੇਂ ਭੈਣ ਭਰਾ ਸ਼ਹਿਰ ਜਾ ਰਹੇ ਹੋ ਪੜ੍ਹਾਈ ਕਰਨ। ਦੇਵਿਕਾ ਪੱਲਵੀ ਨੂੰ ਆਪਣੀ ਗੋਦੀ 'ਚ ਚੁੱਕਦੇ ਹੋਏ ਕਹਿੰਦੀ ਆ, ਪੜ੍ਹਾਈ ਉਹ ਕੀ ਹੁੰਦਾ ਪਿਤਾ ਜੀ? ਆਸ਼ਵਿਨ ਆਪਣੇ ਪਿਤਾ ਜੀ ਨੂੰ ਸਵਾਲ ਕਰਦਾ। ਦੇਖ ਦੇਵਿਕਾ, ਅਜੇ ਤਾਂ ਇਹਨਾਂ ਨੂੰ ਪੜ੍ਹਾਈ ਦਾ ਮਤਲਬ ਵੀ ਨਹੀਂ ਪਤਾ। ਪਰ ਫਿਰ ਵੀ ਤੂੰ ਇਹਨਾਂ ਨੂੰ ਆਪਣੇ ਤੋਂ ਦੂਰ ਕਰ ਰਹੀ ਆਂ। ਪ੍ਰਤਾਪ ਸਿੰਘ ਆਸ਼ਵਿਨ ਨੂੰ ਗੋਦ 'ਚ ਚੁੱਕਦੇ ਹੋਏ ਕਹਿੰਦੇ ਆ। ਦੇਵਿਕਾ ਕਹਿੰਦੀ, ਅੱਜ ਨਹੀਂ ਤਾਂ ਕੱਲ੍ਹ ਸਮਝ ਜਾਣਗੇ, ਪਰ ਅਜੇ ਇਹਨਾਂ ਦਾ ਜਾਣਾ ਜ਼ਰੂਰੀ ਆ। ਮਾਲਕ, ਗੱਡੀ ਆ ਗਈ ਆ ਬਾਹਰ ਤੋਂ, ਹਰੀ ਕਹਿੰਦਾ, ਤਾਂ ਹੁਣੇ ਹੀ ਆ ਰਹੇ ਆਂ, ਤੂੰ ਸਮਾਨ ਲੈ ਜਾ। ਪ੍ਰਤਾਪ ਸਿੰਘ ਆਪਣੀ ਆਵਾਜ਼ ਨੂੰ ਤੇਜ਼ ਕਰਦੇ ਹੋਏ ਕਹਿੰਦੇ ਆ, ਜੀ ਮਾਲਕ, ਹੁਣੇ ਹੀ ਆਇਆ, ਕਹਿੰਦੇ ਹੋਏ ਹਰੀ ਘਰ ਦੇ ਵਿਹੜੇ ਵਿੱਚ ਪ੍ਰਵੇਸ਼ ਕਰਦਾ ਤੇ ਸਾਰਾ ਸਮਾਨ ਚੁੱਕ ਕੇ ਗੱਡੀ 'ਚ ਰੱਖ ਦਿੰਦਾ। ਦੇਵਿਕਾ ਤੇ ਪ੍ਰਤਾਪ ਸਿੰਘ ਆਪਣੇ ਦੋਵੇਂ ਬੱਚਿਆਂ ਨੂੰ ਗੋਦ 'ਚ ਲੈ ਕੇ ਗੱਡੀ 'ਚ ਬੈਠ ਜਾਂਦੇ ਆ ਤੇ ਸਾਰੇ ਪਿੰਡ ਵਾਲਿਆਂ ਦੀਆਂ ਨਮ ਅੱਖਾਂ ਹੋ ਜਾਂਦੀਆਂ। ਸਾਰਿਆਂ ਦਾ ਦਿਲ ਕਰਦਾ ਕਿ ਉਹ ਬਸ ਕਿਸੇ ਤਰ੍ਹਾਂ ਉਹਨਾਂ ਨੂੰ ਇੱਥੇ ਜਾਣ ਤੋਂ ਰੋਕ ਲੈਣ, ਪਰ ਦੇਵਿਕਾ ਕਿਸੇ ਦੀ ਇੱਕ ਨਹੀਂ ਸੁਣਦੀ। ਉਹ ਤੇਜ਼ੀ ਨਾਲ ਸ਼ਹਿਰ ਵੱਲ ਵੱਧਦੀ ਆ। ਵਿੱਚ ਰਸਤੇ ਪ੍ਰਤਾਪ ਸਿੰਘ ਤੇ ਦੇਵਿਕਾ ਦੇ ਵਿੱਚ ਕੋਈ ਗੱਲਬਾਤ ਨਹੀਂ ਹੁੰਦੀ, ਕਿਉਂਕਿ ਪ੍ਰਤਾਪ ਸਿੰਘ ਦੇਵਿਕਾ ਤੋਂ ਥੋੜ੍ਹਾ ਜਿਹਾ ਨਾਰਾਜ਼ ਸੀ। ਰਸਤਾ ਪੱਕਾ ਨਾ ਹੋਣ ਦੇ ਕਾਰਨ ਉਹਨਾਂ ਨੂੰ ਸ਼ਹਿਰ ਪਹੁੰਚਣ 'ਚ ਬਹੁਤ ਸਮਾਂ ਲੱਗ ਜਾਂਦਾ।
ਉਹ ਲੋਕ ਸ਼ਾਮ ਤੱਕ ਸ਼ਹਿਰ ਪਹੁੰਚਦੇ ਆ ਤੇ ਉੱਥੇ ਹੀ ਇੱਕ ਬਹੁਤ ਵੱਡੇ ਇੰਗਲਿਸ਼ ਮੀਡੀਅਮ ਸਕੂਲ 'ਚ ਦੋਵਾਂ ਬੱਚਿਆਂ ਦਾ ਦਾਖਲਾ ਕਰਵਾ ਦਿੰਦੇ ਆ, ਜਿੱਥੇ ਬੱਚਿਆਂ ਦੇ ਰਹਿਣ ਦੀ ਵਿਵਸਥਾ ਦੇ ਨਾਲ-ਨਾਲ ਉਹਨਾਂ ਦੇ ਖਾਣ-ਪੀਣ ਦੀ ਵੀ ਵਿਵਸਥਾ ਸੀ। ਦੇਵਿਕਾ ਬੱਚਿਆਂ ਤੋਂ, ਅਸੀਂ ਦੂਰ ਕਿੱਦਾਂ ਰਹਾਂਗੇ? ਪ੍ਰਤਾਪ ਸਿੰਘ ਭਾਵੁਕ ਹੁੰਦੇ ਹੋਏ ਕਹਿੰਦਾ। ਰਹਿ ਲਵਾਂਗੇ, ਮੈਂ ਹਾਂ ਨਾ, ਦੇਵਿਕਾ ਕਹਿੰਦੀ ਆ। ਥੋੜ੍ਹੀ ਦੇਰ ਕੁਝ ਸੋਚਣ ਦੇ ਬਾਅਦ ਪ੍ਰਤਾਪ ਸਿੰਘ ਲੰਬਾ ਸਾਹ ਭਰਦੇ ਆ ਤੇ ਕਹਿੰਦੇ ਆ, ਠੀਕ ਆ, ਫਿਰ ਚਲੋ ਚੱਲਦੇ ਆਂ। ਪ੍ਰਤਾਪ ਸਿੰਘ ਆਪਣੇ ਦਿਲ 'ਤੇ ਪੱਥਰ ਰੱਖ ਕੇ ਕਹਿੰਦਾ। ਪ੍ਰਤਾਪ ਸਿੰਘ ਤੇ ਦੇਵਿਕਾ ਦੋਵੇਂ ਆਪਣੇ ਬੱਚਿਆਂ ਨੂੰ ਪਿਆਰ ਨਾਲ ਗੋਦ 'ਚ ਚੁੱਕਦੇ ਆ ਤੇ ਮੱਥੇ ਨੂੰ ਚੁੰਮਦੇ ਹੋਏ ਅਸ਼ੀਰਵਾਦ ਦਿੰਦੇ ਹੋਏ ਦੋਵਾਂ ਦੀਆਂ ਅੱਖਾਂ ਭਰ ਆਉਂਦੀਆਂ ਤੇ ਨਾ ਚਾਹੁੰਦੇ ਹੋਏ ਦੇਵਿਕਾ ਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਆ। ਮਾਂ, ਤੁਸੀਂ ਕਿਉਂ ਰੋ ਰਹੇ ਹੋ? ਛੋਟੀ ਜਿਹੀ ਪੱਲਵੀ ਆਪਣੀ ਮਾਂ ਦੀਆਂ ਅੱਖਾਂ 'ਚ ਹੰਝੂ ਪੂੰਝਦੇ ਹੋਏ ਕਹਿੰਦੀ ਆ। ਕੁਝ ਨਹੀਂ ਪੁੱਤ, ਬਸ ਇੱਦਾਂ ਹੀ। ਦੇਵਿਕਾ ਪੱਲਵੀ ਨੂੰ ਆਪਣੇ ਗਲ ਨਾਲ ਲਾਉਂਦੇ ਹੋਏ ਕਹਿੰਦੀ ਆ, ਪਿਤਾ ਜੀ, ਮਾਂ ਇੱਦਾਂ ਕਿਉਂ ਰੋ ਰਹੀ ਆ, ਕੀ ਹੋਇਆ ਇਹਨਾਂ ਨੂੰ? ਆਸ਼ਵਿਨ ਆਪਣੇ ਪਿਤਾ ਪ੍ਰਤਾਪ ਸਿੰਘ ਦੀ ਮੁੱਛ ਨਾਲ ਖੇਡਦੇ ਹੋਏ ਕਹਿੰਦਾ, ਪੁੱਤ, ਉਹ ਕਹਿੰਦੇ ਆ। ਪ੍ਰਤਾਪ ਸਿੰਘ ਦੀਆਂ ਅੱਖਾਂ ਭਰ ਆਉਂਦੀਆਂ, ਆਸ਼ਵਿਨ ਨੂੰ ਗਲ ਨਾਲ ਲਾ ਲੈਂਦਾ। ਸਰ, ਮੈਮ, ਪਲੀਜ਼ ਹੁਣ ਤੁਸੀਂ ਦੋਵੇਂ ਜਾਓ, ਬੱਚਿਆਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਹੁਣ ਸਾਡੀ ਆ। ਪਿੱਛੋਂ ਮੈਡਮ ਕਹਿੰਦੀ ਆ, ਦੇਖੋ ਮੈਡਮ, ਚਾਹੇ ਕੁਝ ਵੀ ਹੋ ਜਾਵੇ ਪਰ ਸਾਡੇ ਬੱਚਿਆਂ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ। ਮੈਡਮ, ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਹੁਣ ਤੋਂ ਇਹ ਬੱਚੇ ਜਿੰਨੇ ਤੁਹਾਡੇ ਆ ਓਨੇ ਹੀ ਮੇਰੇ ਵੀ ਆ। ਠੀਕ ਆ, ਫਿਰ ਅਸੀਂ ਚੱਲਦੇ ਹਾਂ, ਕਹਿੰਦੇ ਹੋਏ ਉਹ ਦੋਵੇਂ ਆਪਣੇ ਬੱਚਿਆਂ ਨੂੰ ਗੋਦੀ 'ਚੋਂ ਉਤਾਰਦੇ ਆ ਤੇ ਜਿੱਦਾਂ ਹੀ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ, ਉੱਦਾਂ ਹੀ ਪੱਲਵੀ ਦੇਵਿਕਾ ਦਾ ਪੱਲਾ ਫੜ ਲੈਂਦੀ ਆ। ਮਾਂ, ਪਿਤਾ ਜੀ, ਤੁਸੀਂ ਦੋਵੇਂ ਕਿੱਥੇ ਜਾ ਰਹੇ ਹੋ? ਪੱਲਵੀ ਮਾਸੂਮੀਅਤ ਭਰਿਆ ਸਵਾਲ ਪੁੱਛਦੀ ਆ। ਪੁੱਤ, ਅਸੀਂ ਬਹੁਤ ਦੂਰ ਜਾਣਾ ਤੇ ਤੁਹਾਡੇ ਦੋਵਾਂ ਦੇ ਲਈ ਆਈਸਕ੍ਰੀਮ ਵੀ ਲਿਆਉਣੀ ਆ। ਬਸ ਤੁਸੀਂ ਦੋਵੇਂ ਸਾਨੂੰ ਛੱਡ ਕੇ ਨਾ ਜਾਇਓ ਪਲੀਜ਼ ਮਾਂ, ਪਲੀਜ਼ ਪਿਤਾ ਜੀ। ਪੱਲਵੀ ਤੇ ਅਸ਼ਵਿਨ ਰੋਂਦੇ ਹੋਏ ਕਹਿੰਦੇ ਆ, ਦੇਖ ਰਹੀ ਆ ਨਾ ਦੇਵਿਕਾ, ਬੱਚੇ ਟੁੱਟ ਰਹੇ ਆ, ਸਾਨੂੰ ਇਹਨਾਂ ਨੂੰ ਇਕੱਲਾ ਨਹੀਂ ਛੱਡਣਾ ਚਾਹੀਦਾ। ਪ੍ਰਤਾਪ ਸਿੰਘ ਦੇਵਿਕਾ ਨੂੰ ਸੰਭਾਲਦੇ ਹੋਏ ਕਹਿੰਦੇ ਆ, ਸ਼ਾਇਦ ਤੁਸੀਂ ਸਹੀ ਕਹਿ ਰਹੇ ਹੋ, ਸਾਨੂੰ ਬੱਚਿਆਂ ਨੂੰ ਨਹੀਂ ਛੱਡਣਾ ਚਾਹੀਦਾ। ਦੇਵਿਕਾ ਕਹਿੰਦੀ ਆ, ਮਤਲਬ? ਪ੍ਰਤਾਪ ਸਿੰਘ ਹੈਰਾਨੀ ਨਾਲ ਕਹਿੰਦੇ ਆ, ਮਤਲਬ ਅਸੀਂ ਬੱਚਿਆਂ ਨੂੰ ਇੱਥੋਂ ਵਾਪਸ ਲੈ ਜਾਵਾਂਗੇ। ਸੱਚ? ਪ੍ਰਤਾਪ ਸਿੰਘ ਦੀਆਂ ਅੱਖਾਂ 'ਚ ਖੁਸ਼ੀ ਦੀ ਚਮਕ ਦਿਖਾਈ ਦਿੰਦੀ ਆ। ਅਗਲੇ ਦਸ ਦਿਨ ਬਾਅਦ ਰੱਖੜੀ ਆ, ਅਸੀਂ ਰੱਖੜੀ ਤੋਂ ਬਾਅਦ ਬੱਚਿਆਂ ਨੂੰ ਛੱਡ ਜਾਵਾਂਗੇ। ਦੇਵਿਕਾ ਦੇ ਇੰਨਾ ਕਹਿੰਦੀ ਪ੍ਰਤਾਪ ਸਿੰਘ ਦੋਵਾਂ ਬੱਚਿਆਂ ਨੂੰ ਆਪਣੇ ਗਲ ਨਾਲ ਲਗਾ ਲੈਂਦੇ ਆ ਤੇ ਜਲਦੀ ਗੱਡੀ 'ਚ ਬਿਠਾ ਕੇ ਪਿੰਡ ਵੱਲ ਨਿਕਲ ਜਾਂਦੇ ਆ। ਉਹਨਾਂ ਨੂੰ ਸ਼ਹਿਰ ਤੋਂ ਵਾਪਸ ਆਉਂਦੇ ਹੁੰਦੇ ਕਾਫੀ ਰਾਤ ਹੋ ਜਾਂਦੀ ਆ, ਜਿਸ ਦੇ ਕਾਰਨ ਰਸਤਾ ਬਿਲਕੁਲ ਸਾਫ਼ ਹੁੰਦਾ, ਭਾਵ ਕਿ ਕੋਈ ਵੀ ਟ੍ਰੈਫਿਕ ਨਹੀਂ ਸੀ। ਉਹ ਜਲਦੀ ਹੀ ਘਰ ਪਹੁੰਚ ਜਾਂਦੇ ਆ। ਦੋਵੇਂ ਬੱਚੇ ਵੀ ਬਹੁਤ ਖੁਸ਼ ਤੇ ਪਿੰਡ ਵਾਲਿਆਂ ਦੇ ਵਿੱਚ ਵੀ ਚਿਹਰਿਆਂ 'ਤੇ ਖੁਸ਼ੀ ਦੀ ਚਮਕ ਵਾਪਸ ਆ ਗਈ ਸੀ। ਹੌਲੀ-ਹੌਲੀ ਸਮਾਂ ਲੰਘਦਾ ਗਿਆ, ਰੱਖੜੀ ਆ ਗਈ ਤੇ ਫਿਰ ਬੱਚਿਆਂ ਨੂੰ ਸ਼ਹਿਰ ਭੇਜਣ ਦਾ ਡਰ ਪ੍ਰਤਾਪ ਸਿੰਘ ਤੇ ਦੇਵਿਕਾ ਨੂੰ ਸਤਾਉਣ ਲੱਗਿਆ। ਭਾਵੇਂ ਬੱਚਿਆਂ ਨੂੰ ਖੁਦ ਤੋਂ ਦੂਰ ਕਰਨ ਦਾ ਫੈਸਲਾ ਉਹਨਾਂ ਦਾ ਸੀ, ਪਰ ਬੱਚਿਆਂ ਤੋਂ ਵਿਛੜਨ ਦਾ ਗਮ ਵੀ ਹੋ ਰਿਹਾ ਸੀ। ਦੇਵਿਕਾ, ਰੱਖੜੀ ਤਾਂ ਹੋ ਗਈ ਆ, ਹੁਣ ਕੀ ਕਹਿੰਦੀ ਆ? ਰੱਖੜੀ ਦੇ ਅਗਲੇ ਦਿਨ ਪ੍ਰਤਾਪ ਸਿੰਘ ਨੇ ਪੁੱਛਿਆ। ਕੀ ਕਹਾਂ, ਕੁਝ ਸਮਝ ਨਹੀਂ ਆ ਰਿਹਾ। ਪਹਿਲਾਂ ਤਾਂ ਸੋਚਿਆ ਸੀ ਬੱਚਿਆਂ ਨੂੰ ਬਾਹਰ ਭੇਜਣ ਵਿੱਚ ਕੀ ਹਰਜ ਆ, ਦਿਲ 'ਤੇ ਪੱਥਰ ਰੱਖ ਕੇ ਭੇਜ ਦੇਵਾਂਗਾ, ਪਰ ਜਦੋਂ ਭੇਜਣ ਦੀ ਵਾਰੀ ਆਉਂਦੀ ਆ ਤਾਂ ਇਹ ਦਿਲ ਹੀ ਨਹੀਂ ਮੰਨਦਾ, ਬੱਚਿਆਂ ਨਾਲ ਜੁੜੇ ਮੋਹ ਮਾਇਆ ਰੋਕ ਲੈਂਦੀ ਆ। ਪ੍ਰਤਾਪ ਸਿੰਘ ਕਹਿੰਦੇ ਆ, ਹੁਣ ਤੂੰ ਹੀ ਦੱਸ ਦੇਵਿਕਾ, ਕੀ ਕਰਿਆ ਜਾਵੇ? ਦਾਈ ਮਾਂ ਕਹਿੰਦੀ ਆ, ਮਾਲਕ, ਜੇਕਰ ਬੁਰਾ ਨਾ ਮੰਨੋ ਤਾਂ ਇੱਕ ਗੱਲ ਕਹਾਂ? ਉਸ ਨੇ ਕਿਹਾ, ਹਾਂ ਮਾਂ, ਬੋਲੋ ਨਾ। ਮਾਲਕ, ਤੁਹਾਡੇ ਕੋਲ ਇੰਨਾ ਪੈਸਾ, ਉਹ ਸਭ ਵੀ ਤਾਂ ਬੱਚਿਆਂ ਦੇ ਭਵਿੱਖ ਤੇ ਭੈਣ ਦੀ ਭਲਾਈ ਦੇ ਲਈ ਆ ਨਾ।
ਪਰ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਦਾਈ ਮਾਂ? ਦਾਈ ਮਾਂ ਕਹਿੰਦੀ ਆ ਕਿ ਮਾਲਕ ਤੇ ਮਾਲਕਣ, ਜੇ ਤੁਸੀਂ ਦੋਵੇਂ ਮੇਰੀ ਮੰਨੋ ਤਾਂ ਤੁਸੀਂ ਬੱਚਿਆਂ ਦਾ ਦਾਖਲਾ ਭਾਵੇਂ ਸ਼ਹਿਰ 'ਚ ਕਰਾ ਦੇਵੋ, ਪਰ ਬੱਚਿਆਂ ਨੂੰ ਆਪਣੀ ਗੱਡੀ 'ਚ ਹੀ ਸਕੂਲ ਭੇਜੋ ਤੇ ਘਰ ਲਿਆਓ। ਇਹ ਦੋਵੇਂ ਅਜੇ ਬਹੁਤ ਛੋਟੇ ਆ ਤੇ ਨਾ ਸਮਝ ਆ। ਇਹਨਾਂ ਨੂੰ ਇੰਨੇ ਵੱਡੇ ਸ਼ਹਿਰ ਵਿੱਚ ਇਕੱਲਾ ਛੱਡਣਾ ਠੀਕ ਨਹੀਂ। ਦਾਈ ਮਾਂ ਆਪਣੀ ਗੱਲ ਕਹਿੰਦੀ ਆ। ਪ੍ਰਤਾਪ ਸਿੰਘ ਕਹਿੰਦੇ ਆ, ਪਰ ਦਾਈ ਮਾਂ, ਹਰ ਰੋਜ਼ ਸ਼ਹਿਰ ਆਉਣਾ ਜਾਣਾ ਕੋਈ ਆਮ ਗੱਲ ਨਹੀਂ। ਹਾਂ ਦਾਈ ਮਾਂ, ਤੁਹਾਡੇ ਮਾਲਕ ਸਹੀ ਕਹਿ ਰਹੇ ਆ। ਹਰ ਰੋਜ਼ ਇੰਨੇ ਦੂਰ ਆਉਣਾ ਜਾਣਾ ਸੰਭਵ ਨਹੀਂ। ਮਾਲਕ, ਤੁਸੀਂ ਵੀ ਤਾਂ ਨਾ ਪਹਿਲਾਂ ਮੇਰੀ ਗੱਲ ਪੂਰੀ ਨਹੀਂ ਸੁਣੀ। ਦਾਈ ਮਾਂ ਦੇਵਿਕਾ ਦੀ ਕੁਰਸੀ ਦੇ ਕੋਲ ਰੱਖੀ ਇੱਕ ਇੱਟ 'ਤੇ ਬੈਠਦੇ ਹੋਏ ਕਹਿੰਦੀ ਆ, ਅਸੀਂ ਉਸ ਗੱਡੀ ਦੇ ਲਈ ਇੱਕ ਅਲੱਗ ਤੋਂ ਡਰਾਈਵਰ ਰੱਖ ਦੇਵਾਂਗੇ, ਜੋ ਕਿ ਸਿਰਫ ਬੱਚਿਆਂ ਨੂੰ ਸਕੂਲ ਲਿਜਾਇਆ ਕਰੇਗਾ ਤੇ ਲਿਆਇਆ ਕਰੇਗਾ। ਇਸ ਵਿੱਚ ਨਾ ਤਾਂ ਮਾਲਕ ਨੂੰ ਜਾਣਾ, ਨਾ ਹੀ ਤੁਹਾਨੂੰ। ਹਾਂ, ਵਿੱਚ ਇੱਕ ਦੋ ਵਾਰ ਸਕੂਲ ਜਾ ਕੇ ਦੇਖ ਲਿਓ ਕਿ ਸਭ ਕੁਝ ਠੀਕ ਆ ਨਾ। ਦਾਈ ਮਾਂ ਕਹਿੰਦੀ ਆ, ਪਰ ਹਰ ਰੋਜ਼ ਸਫ਼ਰ ਨਾਲ ਬੱਚੇ ਥੱਕ ਜਾਣਗੇ ਤਾਂ ਪੜ੍ਹਾਈ ਕਦੋਂ ਕਰਨਗੇ? ਦੇਵਿਕਾ ਆਪਣੀ ਚਿੰਤਾ ਜ਼ਾਹਰ ਕਰਦੇ ਹੋਏ ਕਹਿੰਦੀ ਆ, ਮਾਲਕਣ, ਹੁਣ ਇੰਨਾ ਸੋਚੋਗੇ ਤਾਂ ਇੰਨਾ ਸਭ ਕੁਝ ਕਿੱਦਾਂ ਹੋਵੇਗਾ? ਤੁਸੀਂ ਬੱਚੇ ਨੂੰ ਚੰਗੇ ਸਕੂਲ 'ਚ ਵੀ ਪੜ੍ਹਾਉਣਾ, ਆਪਣੇ ਤੋਂ ਦੂਰ ਵੀ ਨਹੀਂ ਕਰਨਾ, ਇੱਦਾਂ ਕੰਮ ਕਿੱਦਾਂ ਚੱਲੇਗਾ? ਮਾਲਕ ਤਾਂ ਉਹ ਕਹਿੰਦੀ ਆ, ਠੀਕ ਆ ਦਾਈ ਮਾਂ, ਵਿਚਾਰ ਤਾਂ ਤੁਹਾਡਾ ਠੀਕ ਆ, ਸਾਡੇ ਵੀ ਦਿਮਾਗ 'ਚ ਆਈ ਸੀ ਕਿ ਇਹ ਗੱਲ ਇੱਕ ਵਾਰ, ਪਰ ਇੱਕ ਵਾਰ ਇਸ ਵਿਚਾਰ 'ਤੇ ਜ਼ੋਰ ਪਾਉਂਦੇ ਆ। ਦਾਈ ਮਾਂ ਕਹਿੰਦੀ ਆ ਕਿ ਜੋ ਵੀ ਸੋਚਣਾ ਤੁਸੀਂ ਜਲਦੀ ਸੋਚੋ। ਉਸ ਤੋਂ ਬਾਅਦ ਉਹ ਆਪਣੇ ਕੰਮ 'ਚ ਜੁਟ ਜਾਂਦੀ ਆ। ਪ੍ਰਤਾਪ ਸਿੰਘ ਤੇ ਦੇਵਿਕਾ ਦੋਵੇਂ ਆਪਣੇ ਕਮਰੇ 'ਚ ਜਾ ਕੇ ਦਾਈ ਮਾਂ ਦੀ ਪੂਰੀ ਗੱਲ 'ਤੇ ਵਿਚਾਰ ਕਰਦੇ ਆ। ਅੰਤ 'ਚ ਕੁਝ ਦੇਰ ਸੋਚਣ ਤੋਂ ਬਾਅਦ ਉਹ ਫੈਸਲਾ ਕਰ ਲੈਂਦੇ ਆ ਕਿ ਖੁਦ ਹੀ ਬੱਚਿਆਂ ਨੂੰ ਦੂਰ ਨਹੀਂ ਕਰਨਗੇ। ਉਹਨਾਂ ਦਾ ਖਿਆਲ ਦਾਖਲਾ ਸ਼ਹਿਰ ਦੇ ਸਕੂਲ 'ਚ ਜ਼ਰੂਰ ਕਰਵਾਉਣਗੇ, ਪਰ ਉਸ ਨੂੰ ਹੋਸਟਲ 'ਚ ਨਾ ਰੱਖ ਕੇ ਘਰੋਂ ਹੀ ਹਰ ਰੋਜ਼ ਸਕੂਲ ਭੇਜਿਆ ਕਰਨਗੇ। ਬਿਨਾਂ ਦੇਰ ਕੀਤੇ ਉਹ ਸਕੂਲ 'ਚ ਇਹ ਪ੍ਰਸਤਾਵ ਰੱਖਦੇ ਆ। ਸਕੂਲ ਦੇ ਪ੍ਰਿੰਸੀਪਲ ਨੂੰ ਮਨਾਉਣ 'ਚ ਥੋੜ੍ਹੀ ਜ਼ਿਆਦਾ ਮਿਹਨਤ ਲੱਗਦੀ ਆ, ਪਰ ਅੰਤ 'ਚ ਉਹ ਮੰਨ ਜਾਂਦੇ ਆ। ਅਗਲੀ ਸਵੇਰ ਹੁੰਦੇ ਹੀ ਪ੍ਰਤਾਪ ਸਿੰਘ ਆਪਣੇ ਬੱਚਿਆਂ ਨੂੰ ਖੁਦ ਜਾ ਕੇ ਸਕੂਲ ਛੱਡਣ ਦੇ ਨਾਲ-ਨਾਲ ਕਾਫੀ ਬੱਚਿਆਂ ਨਾਲ ਪਹਿਚਾਣ ਵੀ ਕਰਵਾ ਦਿੰਦੇ ਆ। ਸਮਾਂ ਹੌਲੀ-ਹੌਲੀ ਲੰਘਣ ਲੱਗਿਆ। ਦੋਵੇਂ ਬੱਚੇ ਸਮੇਂ ਦੇ ਨਾਲ-ਨਾਲ ਸਕੂਲ ਤੇ ਬਾਕੀ ਦੇ ਬੱਚਿਆਂ ਨਾਲ ਘੁਲ ਮਿਲ ਗਏ। ਰੱਬ ਦਾ ਸ਼ੁਕਰ ਆ ਕਿ ਬੱਚੇ ਬਹੁਤ ਜਲਦੀ ਹੀ ਸਕੂਲ ਦੇ ਬੱਚਿਆਂ ਨਾਲ ਘੁਲ ਮਿਲ ਗਏ। ਦੇਵਿਕਾ ਕਹਿੰਦੀ ਆ, ਘੁਲਣਗੇ, ਮਿਲਣਗੇ ਕਿੱਦਾਂ ਨਹੀਂ, ਆਖਰ ਬੱਚੇ ਵੀ ਤਾਂ ਮੇਰੇ ਆ। ਪ੍ਰਤਾਪ ਸਿੰਘ ਦੋਵੇਂ ਬੱਚਿਆਂ ਨੂੰ ਬਾਹਾਂ 'ਚ ਭਰਦੇ ਹੋਏ ਕਹਿੰਦੇ ਆ। ਇੱਦਾਂ ਹੀ ਹੱਸਦੇ ਮੁਸਕਰਾਉਂਦੇ ਕਈ ਸਾਲ ਬੀਤ ਜਾਂਦੇ ਆ। ਸਮੇਂ ਦੇ ਅਨੁਸਾਰ ਦੋਵੇਂ ਬੱਚੇ ਜਵਾਨ ਹੋ ਜਾਂਦੇ ਆ। ਜਦੋਂ ਦੋਵੇਂ ਬੱਚੇ ਸੀ ਤਾਂ ਪ੍ਰਤਾਪ ਸਿੰਘ ਤੇ ਦੇਵਿਕਾ ਉਹਨਾਂ ਦੀ ਪੜ੍ਹਾਈ ਦੀ ਚਿੰਤਾ ਸਤਾਉਂਦੀ ਸੀ। ਹੁਣ ਜਦੋਂ ਉਹ ਵੱਡੇ ਹੋ ਗਏ ਆ ਤਾਂ ਹੁਣ ਉਹ ਦੋਵੇਂ ਚਿੰਤਾ ਵਿੱਚ ਡੁੱਬੇ ਆ ਕਿ ਅਸ਼ਵਿਨ ਦਾ ਵਿਆਹ ਕਿੱਦਾਂ ਕਰਾਇਆ ਜਾਵੇ, ਵਿਆਹ ਤੋਂ ਬਾਅਦ ਉਸ ਦਾ ਜੀਵਨ ਕਿੱਦਾਂ ਹੋਵੇਗਾ ਤੇ ਉਹਨਾਂ ਦੀ ਬੇਟੀ ਪੱਲਵੀ ਦਾ ਵੀ ਵਿਆਹ ਹੋ ਚੁੱਕਿਆ। ਹੁਣ ਉਹ ਆਪਣੇ ਪਤੀ ਦੇ ਨਾਲ ਕਾਫੀ ਖੁਸ਼ ਵੀ ਸੀ, ਪਰ ਫਿਰ ਵੀ ਮਾਤਾ ਪਿਤਾ ਦਾ ਦਿਲ ਤਾਂ ਬੱਚਿਆਂ 'ਤੇ ਹੀ ਅਟਕਿਆ ਰਹਿੰਦਾ। ਇੱਕ ਮਾਤਾ ਪਿਤਾ ਦਾ ਸੰਘਰਸ਼ ਕਿੰਨਾ ਵੱਡਾ ਹੁੰਦਾ। ਬੱਚੇ ਦੇ ਜਨਮ ਤੋਂ ਲੈ ਕੇ ਆਪਣੇ ਅੰਤਿਮ ਸਾਹ ਤੱਕ ਉਹਨਾਂ ਦੇ ਬਾਰੇ ਹੀ ਸੋਚਦੇ ਆ, ਉਹਨਾਂ ਦੀ ਖੁਸ਼ੀ ਦੇ ਲਈ ਸਭ ਕੁਝ ਕਰਦੇ ਆ। ਸਹੀ ਕਿਹਾ ਕਿਸੇ ਨੇ, ਮਾਂ-ਬਾਪ ਦੀਆਂ ਜ਼ਿੰਮੇਵਾਰੀਆਂ ਆਸਾਨ ਨਹੀਂ ਹੁੰਦੀਆਂ, ਸਭ ਆਸਾਨ ਹੁੰਦਾ ਮਾਂ, ਤੁਸੀਂ ਕਰਕੇ ਤਾਂ ਦੇਖੋ, ਸਭ ਠੀਕ ਹੋ ਜਾਵੇਗਾ ਤੇ ਮੈਂ ਤੁਹਾਨੂੰ ਵਾਅਦਾ ਕਰਦਾਂ ਸ਼ਿਵਾਨੀ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗੀ। ਪੱਕਾ ਮਾਂ, ਆਸ਼ਵਿਨ ਆਪਣੀ ਮਾਂ ਦੇਵਿਕਾ ਨੂੰ ਜ਼ਿੱਦ ਕਰਦੇ ਹੋਏ ਕਹਿੰਦਾ। ਸ਼ਿਵਾਨੀ ਨਾਲ ਦੇ ਪਿੰਡ ਦੇ ਮੁਖੀਏ ਦੀ ਕੁੜੀ ਸੀ ਜੋ ਵਿਦੇਸ਼ ਵਿੱਚ ਪੜ੍ਹ ਕੇ ਆਈ ਸੀ ਤੇ ਹੁਣ ਮੈਡਮ ਪਿੰਡ ਵਿੱਚ ਹੀ ਰਹਿਣਾ ਚਾਹੁੰਦੀ ਸੀ। ਤਾਂ ਹੋਇਆ ਇੱਦਾਂ ਕਿ ਇੱਕ ਦਿਨ ਇੱਦਾਂ ਹੀ ਸਾਡਾ ਆਸ਼ਵਿਨ ਮੋਟਰਸਾਈਕਲ ਲੈ ਕੇ ਨਾਲ ਦੇ ਪਿੰਡ 'ਚ ਸਟੰਟ ਕਰ ਰਿਹਾ ਸੀ ਤੇ ਸਾਡੀ ਸ਼ਿਵਾਨੀ ਮੈਡਮ ਸਾਹਿਬ ਦੀ ਨਜ਼ਰ ਉਹਨਾਂ 'ਤੇ ਪੈ ਗਈ। ਸਾਡਾ ਆਸ਼ਵਿਨ ਦੀ ਇੱਕ ਦਮ ਗੱਭਰੂ ਜਵਾਨ, ਗੋਰਾ ਚਿੱਟਾ, ਹੱਟਾ ਕੱਟਾ ਸਰੀਰ ਦਾ, ਜੋ ਕਿ ਸਭ ਜਾਣਦੇ ਆ। ਬਸ ਫਿਰ ਕੀ ਸੀ, ਸਾਡੀ ਸ਼ਿਵਾਨੀ ਮੈਡਮ ਦਾ ਦਿਲ ਸਾਡੇ ਆਸ਼ਵਿਨ 'ਤੇ ਆ ਗਿਆ। ਦੇਖਦੇ ਹੀ ਦੇਖਦੇ ਦੋਵੇਂ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਪਿਆਰ ਕਰਨ ਲੱਗੇ। ਹੁਣ ਦੋਵੇਂ ਇੱਕ ਦੂਜੇ ਤੋਂ ਅਲੱਗ ਰਹਿਣ ਨਾਲੋਂ ਕੋਈ ਕਈ ਗੁਣਾ ਜ਼ਿਆਦਾ ਬਿਹਤਰ ਮੌਤ ਨੂੰ ਗਲ ਲਾਉਣਾ ਮੰਨਦੇ ਆ। ਇੱਧਰ ਆਸ਼ਵਿਨ ਅਲੱਗ ਜਿੱਦ ਕਰ ਬੈਠਾ ਤੇ ਮੈਂ ਸ਼ਿਵਾਨੀ ਨਾਲ ਹੀ ਵਿਆਹ ਕਰਵਾਵਾਂਗਾ। ਉੱਧਰ ਸ਼ਿਵਾਨੀ ਜਿੱਦ ਕਰ ਬੈਠੀ ਆ ਕਿ ਮੈਂ ਆਸ਼ਵਿਨ ਨਾਲ ਹੀ ਵਿਆਹ ਕਰਵਾਵਾਂਗੀ। ਤਾਂ ਦੋਵੇਂ ਘਰਾਂ ਦਾ ਮਾਹੌਲ ਬਹੁਤ ਹੀ ਫਿਲਮ ਵਰਗਾ ਸੀ। ਪੁੱਤ, ਗੱਲ ਸ਼ਿਕਾਇਤ ਦਾ ਮੌਕਾ ਦੇਣ ਜਾਂ ਨਾ ਦੇਣ ਦੀ ਨਹੀਂ, ਅਸੀਂ ਚਾਹੁੰਦੇ ਹਾਂ ਕਿ ਤੇਰਾ ਵਿਆਹ ਸਾਡੇ ਪਿੰਡ ਦੀ ਕੁੜੀ ਨਾਲ ਹੋਵੇ ਜਿਸ ਨੂੰ ਅਸੀਂ ਚੁਣੀਏ ਤੇ ਯਕੀਨ ਮੰਨ ਪੁੱਤ, ਉਹ ਕੁੜੀ ਹਮੇਸ਼ਾ ਤੈਨੂੰ ਖੁਸ਼ ਰੱਖੇਗੀ। ਅਸੀਂ ਵੀ ਤਾਂ ਤੇਰਾ ਭਲਾ ਹੀ ਚਾਹੁੰਦੇ ਹਾਂ ਨਾ। ਦੇਵਿਕਾ ਆਸ਼ਵਿਨ ਨੂੰ ਪਿਆਰ ਨਾਲ ਸਮਝਾਉਂਦੀ ਹੈ। ਨਹੀਂ ਮਾਂ, ਮੈਂ ਫੈਸਲਾ ਕਰ ਲਿਆ ਕਿ ਮੈਂ ਸ਼ਿਵਾਨੀ ਨਾਲ ਹੀ ਵਿਆਹ ਕਰਾਂਗਾ, ਆਸ਼ਵਿਨ ਜਿੱਦ ਕਰਦੇ ਹੋਏ ਕਹਿੰਦਾ। ਪੁੱਤ, ਬਚਪਨ ਤੋਂ ਲੈ ਕੇ ਅੱਜ ਤੱਕ ਹਰ ਚੀਜ਼ ਤੈਨੂੰ ਤੇਰੀ ਪਸੰਦ ਦੀ ਦਿੱਤੀ ਆ, ਤੂੰ ਸਾਡੇ ਪਸੰਦ ਦਾ ਇੱਕ ਕੰਮ ਨਹੀਂ ਕਰਦਾ। ਦੇਵਿਕਾ ਭਾਵੁਕ ਹੁੰਦੇ ਹੋਏ ਕਹਿੰਦੀ ਆ, ਨਹੀਂ ਮਾਂ, ਮਾਫ਼ ਕਰਨਾ, ਤੁਹਾਡੇ ਪਸੰਦ ਦੇ ਲਈ ਮੈਂ ਆਪਣੀ ਜ਼ਿੰਦਗੀ ਬਰਬਾਦ ਨਹੀਂ ਕਰ ਸਕਦਾ। ਤਾਂ ਦੇਵਿਕਾ ਕਹਿੰਦੀ ਹੈ, ਠੀਕ ਆ ਪੁੱਤ, ਜੇਕਰ ਤੈਨੂੰ ਇੱਦਾਂ ਲੱਗਦਾ ਕਿ ਸਾਡੇ ਇੱਕ ਫੈਸਲੇ ਨਾਲ ਤੇਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ ਤਾਂ ਠੀਕ ਆ। ਬਚਪਨ ਤੋਂ ਲੈ ਕੇ ਅੱਜ ਤੱਕ ਤੂੰ ਜਿੱਦਾਂ ਆਪਣੀ ਮਰਜ਼ੀ ਕਰਦਾ ਆਇਆ, ਅੱਜ ਵੀ ਉਹੀ ਕਰ, ਸਾਨੂੰ ਕੋਈ ਮਤਲਬ ਨਹੀਂ, ਕਹਿੰਦੇ ਹੋਏ ਆਪਣਾ ਮੂੰਹ ਫੇਰ ਲੈਂਦੀ ਆ ਤੇ ਆਪਣੀਆਂ ਅੱਖਾਂ 'ਚੋਂ ਨਿਕਲਦੇ ਹੰਝੂ ਪੂੰਝਦੀ ਆ। ਤਾਂ ਅਸ਼ਵਿਨ ਕਹਿੰਦਾ, ਮਾਂ, ਜੇਕਰ ਤੁਸੀਂ ਇੱਦਾਂ ਨਾਰਾਜ਼ ਹੋ ਜਾਓਗੇ ਤਾਂ ਅਸੀਂ ਖੁਸ਼ ਕਿੱਦਾਂ ਰਹਾਂਗੇ? ਅਸੀਂ ਤੁਹਾਡੀ ਸਿਰਫ ਇੱਜ਼ਤ ਹੀ ਨਹੀਂ, ਸਗੋਂ ਸਾਨੂੰ ਤੁਹਾਡਾ ਆਸ਼ੀਰਵਾਦ ਵੀ ਚਾਹੀਦਾ। ਮਾਂ, ਤੁਹਾਡੇ ਆਸ਼ੀਰਵਾਦ ਦੇ ਬਿਨਾਂ ਅਸੀਂ ਅਧੂਰੇ ਹਾਂ। ਤੁਹਾਡੇ ਆਸ਼ੀਰਵਾਦ ਦੇ ਬਿਨਾਂ ਤਾਂ ਅਸੀਂ ਕਦੇ ਪੂ ਖੁਸ਼ ਵੀ ਨਹੀਂ ਰਹਿ ਸਕਦੇ। ਇਸ ਲਈ ਨਾਰਾਜ਼ਗੀ ਦੂਰ ਕਰੋ ਤੇ ਮੁਸਕਰਾ ਕੇ ਦਿਖਾਓ। ਦੇਵਿਕਾ ਦੇ ਪੈਰਾਂ ਨੂੰ ਦੋਵੇਂ ਹੱਥਾਂ ਨਾਲ ਛੂੰਹਦੇ ਹੋਏ ਆਸ਼ਵਿਨ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ। ਤਾਂ ਦੇਵਿਕਾ ਕਹਿੰਦੀ ਆ, ਹੁਣ ਜ਼ਿਆਦਾ ਮੱਖਣ ਨਾ ਲਾ, ਜਾ ਕੇ ਸ਼ਿਵਾਨੀ ਨੂੰ ਬੁਲਾ, ਸਮਝਿਆ? ਤੇ ਆਸ਼ਵਿਨ ਦੇ ਕੰਨ ਮਰੋੜਦੇ ਹੋਏ ਕਹਿੰਦੀ ਆ। ਸ਼ਿਵਾਨੀ ਨੂੰ ਬੁਲਾਉਣ ਦਾ ਨਾਮ ਸੁਣਦੇ ਹੀ ਆਸ਼ਵਿਨ ਖੁਸ਼ੀ ਨਾਲ ਪਾਗਲ ਹੋ ਜਾਂਦਾ। ਆਖਰ ਖੁਸ਼ ਵੀ ਕਿਉਂ ਨਾ ਹੋਵੇ, ਮੁਹੱਬਤ ਜੋ ਹਮੇਸ਼ਾ ਹਮੇਸ਼ਾ ਦੇ ਲਈ ਮਿਲਣ ਵਾਲੀ ਸੀ। ਉਹ ਮਾਂ ਨੂੰ ਕਹਿੰਦਾ ਕਿ ਹੁਣੇ ਹੀ ਜਾ ਰਿਹਾ ਸ਼ਿਵਾਨੀ ਨੂੰ ਬੁਲਾਉਣ। ਇੰਨਾ ਕਹਿੰਦੇ ਹੋਏ ਆਸ਼ਵਿਨ ਭੋਲੀ ਜਿਹੀ ਸ਼ਕਲ ਬਣਾਉਂਦਾ ਹੋਇਆ ਤੁਰ ਪੈਂਦਾ ਸ਼ਿਵਾਨੀ ਦੇ ਘਰ ਵੱਲ। ਦਾਈ ਮਾਂ ਉੱਥੇ ਕੰਮ ਕਰ ਰਹੀ ਸੀ। ਇੱਕ ਔਰਤ ਨੂੰ ਕਹਿੰਦੀ ਆ ਕਿ ਇਹ ਕੀ ਹੋ ਗਿਆ ਇਸ ਨੂੰ, ਕਿੱਦਾਂ ਇੱਦਾਂ ਕਿਉਂ ਕਰਦਾ? ਮਾਲਕਨ ਦਾ ਦਿਲ ਦੁਖਾ ਕੇ ਇਹਨਾਂ ਨੂੰ ਕੀ ਮਿਲਦਾ? ਜੇਕਰ ਮਾਲਕਨ ਸ਼ਿਵਾਨੀ ਨਾਲ ਵਿਆਹ ਕਰਨ ਤੋਂ ਮਨ੍ਹਾ ਕਰ ਰਹੀ ਆ ਤਾਂ ਕੋਈ ਨਾ ਕੋਈ ਕਾਰਨ ਜ਼ਰੂਰ ਹੋਵੇਗਾ ਨਾ, ਇਸ ਲਈ ਤਾਂ ਮਨ੍ਹਾ ਕਰ ਰਹੀ ਆ, ਨਹੀਂ ਤਾਂ ਅੱਜ ਤੱਕ ਮਾਲਕਨ ਕਦੇ ਵੀ ਇਸ ਦੀ ਖੁਸ਼ੀ ਵਿੱਚ ਕੋਈ ਕਮੀ ਨਹੀਂ ਰੱਖਦੀ।
ਹਾਂ ਦਾਈ ਮਾਂ, ਤੁਸੀਂ ਸਹੀ ਕਹਿ ਰਹੇ ਹੋ, ਅਸ਼ਵਿਨ ਨੇ ਇਹ ਠੀਕ ਨਹੀਂ ਕੀਤਾ। ਤਾਂ ਦੇਵਿਕਾ ਕਹਿੰਦੀ ਹੈ, ਤੁਸੀਂ ਦੋਹਾਂ ਦੇ ਕੋਲ ਹੋਰ ਕੋਈ ਕੰਮ ਨਹੀਂ ਕੀ ਮੇ ਜੋ ਮੇਰੇ ਅਸ਼ਵਿਨ ਦੀ ਪੰਚਾਇਤ ਲੈ ਕੇ ਬੈਠ ਜਾਂਦੇ ਹੋ? ਉਹਨਾਂ ਦੋਹਾਂ ਦੇ ਵਿੱਚ ਹੀ ਅਚਾਨਕ ਦੇਵਿਕਾ ਆ ਜਾਂਦੀ ਆ, ਨਹੀਂ ਨਹੀਂ ਮਾਲਕਨ, ਸਾਡਾ ਉਹ ਮਤਲਬ ਨਹੀਂ, ਮਾਫ਼ ਕਰ ਦੇਵੋ, ਅੱਗੇ ਤੋਂ ਅਜਿਹਾ ਨਹੀਂ ਹੋਵੇਗਾ। ਕੋਈ ਗੱਲ ਨਹੀਂ ਦਾਈ ਮਾਂ, ਪਰ ਅੱਗੇ ਤੋਂ ਜਦੋਂ ਵੀ ਕੁਝ ਕਹਿਣਾ ਹੋਵੇ ਤਾਂ ਸਿੱਧੇ ਮੂੰਹ ਤੋਂ ਕਹੋ, ਇੱਦਾਂ ਪਿੱਠ ਪਿੱਛੇ ਨਹੀਂ। ਇੰਨਾ ਕਹਿੰਦੇ ਉਹ ਉੱਥੋਂ ਨਿਕਲ ਜਾਂਦੀ ਆ। ਕੁਝ ਹੀ ਦੇਰ ਬਾਅਦ ਅਸ਼ਵਿਨ ਆਪਣੀ ਬਾਈਕ ਲੈ ਕੇ ਕਿਸੇ ਫਿਲਮੀ ਹੀਰੋ ਦੀ ਤਰ੍ਹਾਂ ਆਪਣੇ ਘਰ ਦੇ ਗੇਟ ਦੇ ਅੰਦਰ ਪ੍ਰਵੇਸ਼ ਕਰਦਾ ਤੇ ਸ਼ਿਵਾਨੀ ਅਸ਼ਵਿਨ ਨਾਲ ਚਿਪਕ ਕੇ ਬੈਠੀ ਸੀ। ਸਾਰੀ ਸ਼ਰਮ ਛੱਡ ਕੇ ਵਿਦੇ ਠੀਕ ਵਿਦੇਸ਼ ਦੀ ਨੀਤੀ ਅਪਣਾ ਕੇ ਉਸਦਾ ਇਸ ਤਰੀਕੇ ਨਾਲ ਬੈਠਣਾ ਸਾਰੇ ਪਿੰਡ ਦੇ ਲਈ ਸ਼ਰਮਨਾਕ ਸੀ। ਪਰ ਇਸ ਦਾ ਕੋਈ ਅਸਰ ਨਾ ਸ਼ਿਵਾਨੀ ਨੂੰ ਸੀ, ਨਾ ਹੀ ਅਸ਼ਵਿਨ ਨੂੰ। ਸ਼ਿਵਾਨੀ ਅਸ਼ਵਿਨ ਨੂੰ ਕਹਿੰਦੀ ਆ, ਮਾਂ ਨਾਲ ਕੀ ਮਿਲਣਾ, ਵਿਆਹ ਤਾਂ ਅਸੀਂ ਕਰਨਾ। ਨਾ ਨਾ ਮਾਂ ਨੇ ਸ਼ਿਵਾਨੀ ਬਾਈਕ ਤੋਂ ਆਪਣਾ ਪਹਿਲਾ ਕਦਮ ਜ਼ਮੀਨ 'ਤੇ ਰੱਖਦੇ ਹੋਏ ਕਹਿੰਦੀ ਆ, ਮਾਂ ਦੇ ਅਸ਼ੀਰਵਾਦ ਦੇ ਬਿਨਾਂ ਅਸੀਂ ਵਿਆਹ ਵੀ ਨਹੀਂ ਕਰ ਸਕਦੇ ਤੇ ਨਾ ਹੀ ਤੁਸੀਂ ਤਾਂ ਰਹੋ ਆਪਣੀ ਮਾਂ ਦੇ ਪੱਲੇ ਨਾ ਬੰਨ੍ਹ ਕੇ। ਹੱਦ ਆ, ਇੰਨੇ ਵੱਡੇ ਹੋ ਗਏ ਹੋ ਪਰ ਹਰਕਤਾਂ ਅਜੇ ਵੀ ਬੱਚਿਆਂ ਵਰਗੀਆਂ, ਆਪਣੀ ਲਾਈਫ ਦਾ ਫੈਸਲਾ ਵੀ ਆਪਣੀ ਮਾਂ ਤੋਂ ਪੁੱਛ ਕੇ ਕਰਦੇ ਹੋ। ਯਾਰ ਥੋੜ੍ਹੀ ਤਾਂ ਖੁਦ ਦੀ ਸੈਲਫ ਰਿਸਪੈਕਟ ਕਰੋ। ਕਹਿੰਦੇ ਹੋਏ ਸ਼ਿਵਾਨੀ ਮੂੰਹ ਮੋੜ ਕੇ ਹੱਥ ਬੰਨ੍ਹ ਕੇ ਖੜ੍ਹੀ ਹੋ ਜਾਂਦੀ ਆ। ਸ਼ਿਵਾਨੀ, ਤੂੰ ਵੀ ਤਾਂ ਛੋਟੀ ਛੋਟੀ ਗੱਲ ਦਾ ਇਸ਼ੂ ਬਣਾਉਂਦੀ ਆ, ਹੁਣ ਚੱਲ ਮਾਂ ਨੂੰ ਮਿਲਣ। ਕਹਿੰਦੇ ਹੋਏ ਅਸ਼ਵਿਨ ਸ਼ਿਵਾਨੀ ਦਾ ਹੱਥ ਖਿੱਚਦੇ ਹੋਏ ਘਰ ਦੇ ਅੰਦਰ ਜਾਣ ਦੇ ਲਈ ਵਧਦਾ। ਜੇਕਰ ਤੁਹਾਡੀ ਮਾਂ ਨੇ ਵਿਆਹ ਦੇ ਲਈ ਮਨ੍ਹਾ ਕਰ ਦਿੱਤਾ ਤਾਂ ਤੁਸੀਂ ਕੀ ਕਰੋਗੇ? ਮਾਂ ਨਹੀਂ ਮਨ੍ਹਾ ਕਰੇਗੀ, ਉਹ ਮੇਰੀ ਮਾਂ, ਮੈਂ ਚੰਗੀ ਤਰ੍ਹਾਂ ਜਾਣਦਾ ਉਹਨਾਂ ਨੂੰ। ਦਾਈ ਮਾਂ ਫਿਰ ਉਸ ਔਰਤ ਨੂੰ ਕਹਿੰਦੀ ਆ, ਦੇਖ ਰਹੀ ਆ ਨਾ ਨਵੀਂ ਬਹੂ ਦੇ ਨਖਰੇ, ਅਜੇ ਤੱਕ ਵਿਆਹ ਵੀ ਨਹੀਂ ਹੋਇਆ ਤੇ ਅਸ਼ਵਿਨ ਨੂੰ ਮਾਲਕਨ ਦੇ ਖਿਲਾਫ ਭੜਕਾਉਣ ਲੱਗੀ ਹੋਈ ਆ। ਸ਼ਿਵਾਨੀ ਕਹਿੰਦੀ ਆ ਕਿ ਤੂੰ ਇਸ ਘਰ ਦੀ ਨੌਕਰ ਆ ਤਾਂ ਆਪਣੀ ਔਕਾਤ ਨਾ ਭੁੱਲ, ਸ਼ਾਇਦ ਤੈਨੂੰ ਪਤਾ ਨਹੀਂ ਮੈਂ ਕੌਣ ਆ। ਸ਼ਿਵਾਨੀ ਨੇ ਦਾਈ ਮਾਂ ਦੀ ਗੱਲ ਸੁਣ ਲਈ ਸੀ, ਜਿਸ ਦੇ ਕਾਰਨ ਉਹ ਭੜਕ ਗਈ ਤੇ ਬੋਲ ਪਈ, ਨਹੀਂ ਨਹੀਂ ਮੈਡਮ, ਸਾਨੂੰ ਮਾਫ਼ ਕਰਨਾ, ਅਸੀਂ ਤਾਂ ਇੱਦਾਂ ਹੀ ਗੱਲ ਕਰ ਰਹੇ ਸੀ। ਕਹਿੰਦੇ ਹੋਏ ਦਾਈ ਮਾਂ ਹੱਥ ਜੋੜ ਕੇ ਮਾਫ਼ੀ ਮੰਗਦੀ ਆ। ਸ਼ਿਵਾਨੀ ਦਾਈ ਮਾਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਘਰ ਦੇ ਅੰਦਰ ਪ੍ਰਵੇਸ਼ ਕਰਦੀ ਆ। ਘਰ ਦੇ ਵਿੱਚ ਹਾਲ ਵਿੱਚ ਦੇਵਿਕਾ ਤੇ ਪ੍ਰਤਾਪ ਸਿੰਘ ਚਾਹ ਪੀ ਰਹੇ ਹੁੰਦੇ ਆ ਤੇ ਸ਼ਾਇਦ ਆਪਸ 'ਚ ਕਿਸੇ ਗੱਲ ਤੇ ਚਰਚਾ ਵੀ ਕਰ ਰਹੇ ਹੁੰਦੇ ਆ। ਹੁਣ ਅੱਗੇ ਇਸ ਕਹਾਣੀ 'ਚ ਕੀ ਹੋਵੇਗਾ, ਇਹ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇਸ ਦਾ ਅਗਲਾ ਭਾਗ ਜ਼ਰੂਰ ਸੁਣਿਓ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇਗੀ।